ਅਸੀਂ ਇਸ ਮੌਜੂਦ ਹੈਗੇ ਆ ਰਮਦਾਸ ਦੇ ਨੇੜੇ। ਦੱਸ ਦਈਏ ਕਿ ਇਹ ਹਾਈਵੇ ਦੇ ਉੱਤੇ ਮੌਜੂਦ ਆ। ਪਾਣੀ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਵਧਿਆ ਹੋਇਆ ਤੇ ਇੱਕ ਤਰਫਾ ਗੁਰੂ ਘਰ ਦੀ ਸੰਗਤ ਜਿਹੜੀ ਹੈ ਇੱਥੇ ਪਹੁੰਚ ਚੁੱਕੀ ਹੈ ਸੇਵਾ ਕਰਨ ਵਾਸਤੇ, ਤਾਂ ਉਹਨਾਂ ਦੀਆਂ ਵੀ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਇੱਥੇ ਜੋ ਬਾਬਾ ਜੀ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਕਾਫੀ ਮਾੜੇ ਹਾਲਾਤ ਇੱਥੇ ਦੇਖਣ ਨੂੰ ਮਿਲ ਰਹੇ ਨੇ। ਇੱਕ ਟਰੈਕਟਰ ਤੱਕ ਜੋ ਹੈ ਰੋਡ ਦੇ ਉੱਤੇ ਫਸਿਆ ਪਿਆ, ਪੂਰਾ ਪੂਰਾ ਪਾਣੀ ਦੀ ਚਪੇਟ 'ਚ ਹੈਗਾ। ਲੋਕ ਆਪਣੇ ਘਰਾਂ 'ਚ ਬੰਦ ਨੇ। ਤੁਸੀਂ ਕੀ ਸੇਵਾ?
ਕਾਰ ਸੇਵਾ ਗੁਰੂ ਕਾ ਬਾਗ ਬਾਬਾ ਹੀ ਰੰਗ ਬਾਬਾ ਲੱਖਾ ਸਿੰਘ ਜਥੇਦਾਰ ਬਾਬਾ ਸਤਨਾਮ ਸਿੰਘ ਜੀ, ਉਹਨਾਂ ਵੱਲੋਂ ਲੰਗਰ ਦੀ ਸੇਵਾ ਪਰਸੋਂ ਤੋਂ ਚੱਲਣ ਡਈ ਆ। ਲੰਗਰ ਪ੍ਰਸ਼ਾਦਾ ਪਾਣੀ ਪਕਾ ਕੇ ਚਾਰ ਡੰਗਰਾਂ ਤੇ ਜਲ ਪਾਣੀ ਲੈ ਕੇ ਪਿੰਡਾਂ 'ਚ ਪਹੁੰਚਣ ਡਿਆ। ਕਾਰ ਸੇਵਾ ਗੁਰੂ ਕੇ ਬਾਗ ਵਾਲੇ ਬਾਬਾ ਸਤਨਾਮ ਸਿੰਘ ਜੀ, ਉਹਨਾਂ ਦੀ ਅਗਵਾਈ ਹੇਠ ਲੰਗਰ ਚੱਲਣ ਡਿਆ ਜੀ।
ਵਾਹਿਗੁਰੂ ਜੀ, ਕਾਫੀ ਮਾੜੇ ਹਾਲਾਤ ਇਹਨਾਂ ਪਿੰਡਾਂ ਦੇ ਹੈਗੇ ਆ। ਪਿੰਡ ਵਾਸੀਆਂ ਦਾ ਕਹਿਣਾ ਇੱਥੇ ਪਹਿਲਾਂ ਕਿਸੇ ਵੱਲੋਂ ਪਹੁੰਚ ਨਹੀਂ ਕੀਤੀ ਗਈ ਤਿੰਨ ਦਿਨਾਂ 'ਚ।
ਇਹ ਹੁਣ ਅੱਜ ਹੀ ਆਏ ਇੱਧਰ ਜੀ, ਕੱਲ ਆਏ ਹਾਂ, ਕੱਲ ਲੰਘਿਆ ਨਹੀਂ ਗੱਗੋਮਾਹਲ ਤੋਂ ਪਿਛਾਂਹ ਮੁੜ ਗਏ ਹਾਂ। ਅੱਜ ਹੁਣ ਇੱਧਰ ਲੈ ਕੇ ਆਏ ਹਾਂ ਰਾਸ਼ਨ ਪਾਣੀ। ਕੱਲ ਪਾਣੀ ਬਹੁਤ ਜ਼ਿਆਦਾ ਸੀ, ਇੱਧਰ ਨਹੀਂ ਆਇਆ ਗਿਆ। ਹੁਣ ਗਾਂਹ ਚੱਲੇ ਹਾਂ ਰਮਦਾਸ ਤੱਕ ਲੰਗਰ ਪਾਣੀ ਲੈ ਕੇ। ਬਾਬਾ ਸਤਨਾਮ ਸਿੰਘ ਜੀ ਆਪ ਦੀ ਰਹਿ ਉੱਧਰ ਲੋਪੋ ਵਾਲੇ ਬੰਨੇ, ਭਿੰਡੀਆਂ ਵਾਲੇ ਬੰਨੇ ਡਏ ਵਰਤਾਉਣ ਲੰਗਰ। ਬਾਬਾ ਸਤਨਾਮ ਸਿੰਘ ਗੁਰੂ ਕੇ ਬਾਗ ਵਾਲੇ, ਬਾਬਾ ਜਗੀਰ ਸਿੰਘ ਜੀ, ਬਾਬਾ ਕਿਰਪਾਲ ਸਿੰਘ ਜੀ, ਸਾਰੇ ਡਏ ਲੰਗਰ ਦੀ ਸੇਵਾ ਕਰਨ। ਭਾਈ ਮਾਨ ਸਾਹਿਬ ਟਾਂਡੇ ਉੱਥੇ ਡੰਗਰਾਂ ਤੇ ਚਾਰ ਲੱਦਣ ਡਏ ਆ, ਉੱਥੇ ਅੱਗੇ ਘੱਲਣ ਚਾਰ ਡੰਗਰਾਂ ਤੇ। ਕਾਰ ਸੇਵਾ ਗੁਰੂ ਕੇ ਬਾਗ ਵਾਲੇ।
ਪ੍ਰਸ਼ਾਸਨ ਅਕਸਰ ਕਹਿੰਦਾ ਕਿ ਅਸੀਂ ਜਿਹੜਾ ਕੰਮ ਕਰ ਰਹੇ ਹਾਂ, ਲੇਕਿਨ ਹਾਲਾਤ ਤੁਹਾਨੂੰ ਕੀ ਲੱਗਦੇ ਨੇ?
ਬਹੁਤ ਮਾੜੇ ਆ ਜੀ, ਬਹੁਤ ਪਾਣੀ ਵਧਣ ਡਿਆ ਕੱਲ ਦਾ ਬਹੁਤ ਜ਼ਿਆਦਾ। ਕੋਈ ਮੁਲਾਜ਼ਮ ਆਇਆ ਨਹੀਂ, ਸੜਕਾਂ ਤੇ ਪਹੁੰਚਿਆ ਨਹੀਂ ਆ। ਤੇ ਜਿਹੜੇ ਸ਼ਾਮਾਂ ਨੂੰ ਆਉਂਦੇ ਉਹ ਚੱਲ ਜਾਂਦੇ, ਫਿਰ ਉਹ ਫੋਟੋਆਂ ਲਵਾ ਕੇ ਚੱਲ ਜਾਂਦੇ ਆ। ਫੋਟੋਆਂ ਲਵਾਉਣ ਆਉਂਦੇ ਮੰਤਰੀ, ਫੋਟੋਆਂ ਲਵਾਉਣ ਆਉਂਦੇ ਆ, ਫੋਟੋਆਂ ਲਵਾ ਕੇ ਚੱਲ ਜਾਂਦੇ ਆ। ਦਸ ਕੁ ਮਿੰਟ ਆਉਂਦੇ ਫੋਟੋਆਂ ਲਵਾਉਣ, ਫੋਟੋਆਂ ਲਵਾ ਕੇ ਫਿਰ ਚੱਲ ਜਾਂਦੇ ਸਾਰੇ।
ਕੀ ਲੱਗਦਾ ਕਿ ਕਿੰਨੇ ਇੰਨੇ ਮਾੜੇ ਹਾਲਾਤਾਂ ਦੇ ਵਿੱਚ ਆਪਣਾ ਆਪ ਜਾਂ ਪਿੰਡ ਨੂੰ ਸਾਂਭਣਾ ਕਿੰਨਾ ਔਖਾ ਹੋ?
ਬਹੁਤ ਮਾੜਾ ਜੀ, ਆਪਣਾ ਆਪ ਨਹੀਂ ਸਾਂਭਿਆ ਜਾਂਦਾ ਘਰਾਂ ਵਾਲਿਆਂ ਤੋਂ। ਤੇ ਆ ਚੜੇ ਕੋਠਿਆਂ ਚੜੇ ਆ, ਬੇੜੀ ਕੋਈ ਨਹੀਂ ਆਉਂਦੀ ਪਿੰਡਾਂ 'ਚ। ਬੇੜੀਆਂ ਦੇ ਫੋਨ ਕਰਨ ਡਏ ਪਿੰਡਾਂ ਵਾਲੇ, ਸਾਨੂੰ ਕੱਢ ਕੇ ਖੜੋ, ਫਸੇ ਡੇਰਿਆਂ ਦੇ। ਕੋਈ ਬੇੜੀਆਂ ਨਹੀਂ ਜਾਣ ਡੀਆਂ, ਇੱਕ ਦੋ ਬੇੜੀਆਂ ਸਾਰੇ ਹਲਕੇ 'ਚ, ਨਾਲੇ ਹਲਕੇ 'ਚ ਕੋਈ ਬੇੜੀ ਨਹੀਂ ਜਾਣ ਡਈ, ਇੱਕ ਦੋ ਬੇੜੀਆਂ, ਉਹ ਵੀ ਮੰਤਰੀ ਆਪ ਹੀ ਲਈ ਫਿਰਦਾ ਆ।
ਕੋਈ ਵੀ ਨਹੀਂ ਪਹੁੰਚ ਪਾ ਰਿਹਾ ਇੱਥੇ।
ਮੰਤਰੀ ਚੜ੍ਹ ਕੇ ਫੋਟੋਆਂ ਲਵਾਉਣ ਡਏ ਉਹਨਾਂ ਦੇ।
ਤਾਂ ਬਾਬਾ ਜੀ, ਮਨ ਨੂੰ ਡਰ ਨਹੀਂ ਲੱਗਦਾ ਕਿ ਇੰਨੇ ਪਾਣੀ 'ਚ ਜਾ ਰਹੇ?
ਇਹ ਗੁਰੂ ਸਾਹਿਬ ਦਾ ਉਹਦੀ ਮਿਹਰ ਹੈ, ਜਾਣ ਡਏ ਨੇ, ਉਤਰਾ ਕੌਣ ਜਾਂਦਾ ਆ। ਸੰਗਤਾਂ ਆਈਆਂ ਸਾਰੇ ਇਲਾਕੇ ਦੀਆਂ, ਡਈਆਂ ਸੇਵਾ ਕਰਨ।
ਸੂਬਿਆਂ ਦੇ ਵਿੱਚ ਜਦੋਂ ਇਹੋ ਜਿਹੇ ਹਾਲਾਤ ਬਣਦੇ ਨੇ ਤਾਂ ਰਾਸ਼ਨ ਪਾਣੀ ਜਿਹੜਾ ਮਹਿੰਗਾ ਕਰ ਦਿੱਤਾ ਜਾਂਦਾ, ਲੇਕਿਨ ਇੱਕ ਪੰਜਾਬ ਹੀ ਆ ਜਿੱਥੇ ਕਿ ਹਾਲਾਤ ਇਹੋ ਜਿਹੇ ਨੇ, ਜੇਕਰ ਇਹੋ ਜਿਹੀ ਜੋ ਮਾਹੌਲ ਬਣਦਾ ਹੈ ਤਾਂ ਉਸ ਮੌਕੇ ਦੇ ਉੱਤੇ ਜਿਹੜੀ ਆ ਲੰਗਰ ਤੇ ਲੰਗਰ ਲੱਗਦੇ ਨੇ, ਸੇਵਾ ਤੇ ਸੇਵਾ ਨੌਜਵਾਨ ਕਰਦੇ।
ਇਹੋ ਇਲਾਕਾ ਸਿੱਖ ਕੌਮ ਹੀ ਡਈ ਸਾਰਾ ਕੰਮ ਕਰਨ, ਤੇ ਸਿੱਖ ਨੂੰ ਫਿਰ ਮਾੜਾ ਆਂਦੇ ਆ, ਤੇ ਪੱਗਾਂ ਵਾਲਿਆਂ ਦੇ ਮਾੜੇ ਆ। ਪੱਗਾਂ ਵਾਲੇ ਬਾਹਰ ਆਵੇ, ਹਿਮਾਚਲ ਜਾਵੇ ਕੋਈ ਹੋਵੇ, ਉਧਰ ਲੰਗਰ ਲੈ ਕੇ ਪੱਗਾਂ ਵਾਲੇ ਜਾਂਦੇ ਆ, ਤੇ ਪੱਗਾਂ ਵਾਲਿਆਂ ਨੂੰ ਫਿਰ ਉਹ ਮਾੜਾ ਆਂਦੇ ਆ, ਪੱਗਾਂ ਵਾਲੇ ਅੱਤਵਾਦੀ ਆ।
ਟਾਰਗੇਟ ਪੰਜਾਬੀਆਂ ਨੂੰ ਟਾਰਗੇਟ ਕੀਤਾ।
ਹਾਂਜੀ, ਇਹਨਾਂ ਨੂੰ ਸਾਰਾ ਕੁਝ ਇਹਨਾਂ ਨੂੰ ਕੀਤਾ ਜਾਂਦਾ ਪੰਜਾਬੀਆਂ ਨੂੰ। ਇਹ ਕਾਰ ਸੇਵਾ ਗੁਰੂ ਕਾ ਬਾਗ ਬਾਬਾ ਸਤਨਾਮ।
ਪਾਣੀ ਦੇ ਪਾਣੀ ਲੈ ਕੇ ਆਏ ਇਸ ਪਿੰਡ ਵਾਸਤੇ, ਸੋਬੇ ਦੇ ਕੋਟਲੀ ਜ਼ਮੀਨ ਵਾਸਤੇ।
ਕੀ ਕੀ ਲੈ ਕੇ ਆਏ ਹੋ?
ਆ ਪਾਣੀ ਆ, ਚਾਰ ਆ, ਪ੍ਰਸ਼ਾਦਾ ਪਾਣੀ ਆ, ਜੋ ਰਸਤੇ ਗਈ ਲੰਗਰ ਦੀ ਲੈ ਕੇ ਆਏ ਆ ਸੰਗਤ ਵਾਸਤੇ। ਪਾਣੀ ਦੇ ਮਗਰ ਦੀ ਗਈਆਂ ਗੱਡੀਆਂ ਹੋਰ ਨਹੀਂ ਵਰਤਾਉਣ, ਇਧਰੋਂ ਟਰਾਲੀ ਤੇ ਲਿਆਂਦਾ ਲੰਗਰ, ਗਾਂ ਗੱਡੀ ਨੀ ਲੰਘਣ।
ਪਹੁੰਚਣਾ ਥੋੜਾ ਔਖਾ ਹੋ ਰਿਹਾ ਵਾ।
ਕਨੈਕਸ਼ਨ ਅੱਗੋਂ ਆਵਾਜਾਈ ਬੰਦ ਆ ਸਾਰੀ, ਇਹ ਹੁਣ ਲੈ ਕੇ ਚੱਲੇ ਆ। ਬੋਰਡ ਇੱਥੇ ਕੋਈ ਨਹੀਂ ਆਇਆ, ਇਹਨਾਂ ਪਿੰਡਾਂ ਬੋਰਡ ਚਾਹੀਦਾ ਇੱਥੇ।
ਇੱਥੇ ਬਾਬਾ ਜੀ ਆਪਣੇ ਮੌਕੇ ਆਪਣੇ ਆਪਣੇ ਤੌਰ ਤੇ ਜਿਹੜਾ ਮੁਹੱਈਆ ਕਰਾਓ।
ਹਾਂਜੀ, ਕਰਾਂਗੇ ਜੀ, ਬੋਰਡ ਦਾ ਕਰਦੇ ਮੰਗ ਮੰਗੀ ਬੋਰਡ ਦੀ।
ਬੋਟ ਵੀ ਮੁਹੱਈਆ ਕਰਾ ਰਹੇ ਹੋ? ਇਹ ਤਸਵੀਰਾਂ ਲਗਾਤਾਰ ਤੁਸੀਂ ਵੇਖ ਸਕਦੇ ਹੋ ਜਿਸ ਤਰ੍ਹਾਂ ਦੇ ਨਾਲ ਨੌਜਵਾਨ ਅੱਗੇ ਜਾਈ ਜਾਂਦੇ ਆ, ਤਾਂ ਪਾਣੀ ਵੱਡੇ ਪੱਧਰ ਦੇ ਉੱਤੇ ਵੱਧਦਾ ਜਾ ਰਿਹਾ। ਪਾਣੀ ਇੰਨਾ ਜ਼ਿਆਦਾ ਹੈ ਕਿ ਅੱਗੇ ਜਾਣਾ ਬਹੁਤ ਔਖਾ ਹੋਇਆ ਪਿਆ, ਕਿਉਂਕਿ ਇਹ ਰੋਡ ਜਿਹੜੀ ਆ ਬਿਲਕੁਲ ਟੁੱਟੀ ਹੋਈ ਆ। ਤਾਂ ਸੰਗਤ ਸੇਵਾ ਕਰਦੀ ਦਿਖਾਈ ਦੇ ਰਹੀ ਹੈ ਇੱਥੇ ਦੇਖ ਸਕਦੇ ਹੋ। ਇਹ ਪੰਜਾਬੀਆਂ ਦੀ ਤਸਵੀਰ ਸਾਂਝੀ ਕਰ ਰਹੇ ਆ ਪੰਜਾਬ ਦੀ, ਜਿੱਥੇ ਕਿ ਕੋਈ ਇਹੋ ਜਿਹੀ ਕੁਦਰਤੀ ਆਫਤ ਆਵੇ ਤਾਂ ਉੱਥੇ ਕਿਸ ਤਰ੍ਹਾਂ ਦੇ ਨਾਲ ਪੰਜਾਬੀ ਪੰਜਾਬੀ ਦੇ ਨਾਲ ਖੜਦਾ। ਜੋ ਅਗਰ ਕੋਈ ਵੀ ਦੇਸ਼ ਵਿਦੇਸ਼ ਤੋਂ ਆਉਂਦਾ ਜਾਂ ਇਹੋ ਜਿਹੇ ਮਾਹੌਲ ਦੇ ਵਿੱਚ ਫਸਦਾ ਤਾਂ ਪੰਜਾਬ ਪੰਜਾਬੀਅਤ ਕਿਸ ਤਰ੍ਹਾਂ ਦੇ ਨਾਲ ਉਹਨਾਂ ਦੇ ਨਾਲ ਅੱਗੇ ਵੱਧ ਕੇ ਜਿਹੜੀ ਆ ਸੇਵਾ ਕਰਦੀ ਆ, ਮਦਦ ਕਰਦੀ ਆ। ਇਹ ਦੇਖ ਸਕਦੇ ਹੋ ਬਿਨਾਂ ਕਿਸੇ ਡਰ ਖੌਫ ਤੋਂ ਜੋ ਨੌਜਵਾਨ ਨੇ ਉਹ ਜਿਹੜਾ ਇੱਕ ਟਰੈਕਟਰ ਫਸਿਆ ਹੋਇਆ, ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਉਹ ਟਰੈਕਟਰ ਦਿਖਾਇਆ ਜਾਵੇ ਜੋ ਫਸਿਆ ਹੋਇਆ, ਉਸ ਨੂੰ ਕੱਢਣ ਵਾਸਤੇ ਇੱਥੇ ਨੌਜਵਾਨ ਜਿਹੜੇ ਨੇ ਵੱਡੇ ਪੱਧਰ ਤੇ ਇਕੱਠੇ ਹੋ ਕੇ ਗਾਂਹ ਜਾ ਉਹਨੂੰ ਕੱਢ ਕੇ ਲਿਆਉਣਗੇ। ਤਾਂ ਜਿਹੜੇ ਘਰ ਅਗਲੇ ਬੰਨੇ ਹੈਗੇ ਆ, ਜਿਹੜੇ ਦਰਿਆ ਨੇੜੇ ਪੈਂਦੇ ਆ, ਤਾਂ ਉਹਨਾਂ ਨੂੰ ਜੋ ਲੰਗਰ ਦੀ ਰਸਦ ਜਿਹੜੀ ਆ ਉਹ ਪਹੁੰਚਾਈ ਜਾ ਰਹੀ ਆ। ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਪਿੱਛੇ ਤਰਫਾ ਜੋ ਨੌਜਵਾਨ ਨੇ ਉਹ ਵੀ ਸਾਂਝੇ ਕੀਤੇ। ਨਾਲ ਦੀ ਨਾਲ ਇਹ ਪਾਣੀ ਦੇਖ ਸਕਦੇ ਹੋ ਲਗਾਤਾਰ ਵੱਧ ਰਿਹਾ, ਇਹ ਪਾਣੀ ਜੋ ਹੈ ਲਗਾਤਾਰ ਵੱਧ ਰਿਹਾ। ਡਰ ਦਾ ਮਾਹੌਲ ਬਣਿਆ, ਲੇਕਿਨ ਪੁੱਛਣ ਲਈ ਕੋਈ ਵੀ ਨਹੀਂ ਗਿਆ ਇਸ ਇਲਾਕੇ ਦੇ ਵਿੱਚ। ਜੇ ਕਹਿ ਲਈਏ ਪ੍ਰਸ਼ਾਸਨ ਦਾ ਅਧਿਕਾਰੀ ਕੋਈ ਨਹੀਂ ਪਹੁੰਚਿਆ ਇੱਥੇ, ਕਿਸੇ ਵੱਲੋਂ ਵੀ ਕੋਈ ਬਾਤ ਨਹੀਂ ਪੁੱਛੀ ਗਈ ਇਹਨਾਂ ਪਿੰਡਾਂ ਦੀ। ਲੇਕਿਨ ਹਾਲਾਤ ਤੁਸੀਂ ਵੇਖ ਸਕਦੇ ਹੋ, ਪਾਣੀ ਦਾ ਖੰਭੇ ਇਹ ਇਹ ਦੇਖ ਸਕਦਾ, ਪਾਣੀ ਦੇ ਵਿੱਚ ਜਿਹੜੇ ਖੰਭੇ ਡੁੱਬੇ ਹੋਏ ਨੇ, ਜਿਹੜੇ ਲਾਈਟਾਂ ਦੀਆਂ ਤਾਰਾਂ ਜਿਹੜੀਆਂ ਹੈਗੀਆਂ ਨੇ ਉਹ ਕਿਸ ਤਰ੍ਹਾਂ ਦੇ ਨਾਲ, ਤੇ ਉੱਥੇ ਹੀ ਲੋਕ ਜਿਹੜੇ ਨੇ ਘਰਾਂ ਦੇ ਵਿੱਚ ਛੱਤਾਂ ਦੇ ਉੱਤੇ ਚੜੇ ਹੋਏ ਨੇ, ਖੋਰੇ ਕੋਈ ਸਾਰੀ ਪੁੱਛ ਲੇ, ਕੋਈ ਸਾਡੀ ਮਦਦ ਹੀ ਕਰ ਦੇ, ਤਾਂ ਮਦਦ ਦੀ ਗੁਹਾਰ ਜਿਹੜੀ ਆ ਲਗਾਈ ਜਾ ਰਹੀ ਹੈ। ਲੇਕਿਨ ਉੱਥੇ ਹੀ ਆਪਣੇ ਸਹਿਯੋਗੀ ਨੂੰ ਕਹੂੰਗਾ ਜਿਹੜੀ ਇਹ ਰੋਡ ਦੀ ਤਸਵੀਰ, ਇਹ ਜਿਹੜੀ ਰੋਡ ਦੀ ਤਸਵੀਰ ਜਿਹੜੀ ਆ ਸਾਂਝੀ ਕੀਤੀ ਜਾਵੇ ਕਿ ਉਹ ਟਰੈਕਟਰ ਦੀ ਕਿੱਦਾਂ ਮਦਦ ਇੱਥੇ ਕੀਤੀ ਜਾਣੀ ਹੈ। ਤਾਂ ਇਹ ਤਸਵੀਰਾਂ ਲਗਾਤਾਰ ਜਗਬਾਣੀ ਟੀਵੀ ਤੇ ਗਰਾਊਂਡ ਜ਼ੀਰੋ ਤੋਂ ਰਿਪੋਰਟ ਸਾਂਝੀ ਕਰ ਰਹੇ ਹਾਂ ਰਮਦਾਸ ਨੇੜਿਓਂ। ਤਾਂ ਇਸੇ ਤਰ੍ਹਾਂ ਦੇ ਨਾਲ ਬਣੇ ਰਹੋ ਜਗਬਾਣੀ ਟੀਵੀ ਦੇ ਨਾਲ, ਤੁਹਾਡੇ ਨਾਲ ਅੱਜ ਕੱਲੀ ਕੱਲੀ ਤਸਵੀਰ ਇਸ ਨਾਲ ਇਲਾਕਿਆਂ ਦੀ ਸਾਂਝੀ ਕਰਦੇ ਰਵਾਂਗੇ। ਕੱਲੇ ਕੱਲੇ ਇਲਾਕਿਆਂ 'ਚ, ਚਾਹੇ ਤਰਨਤਾਰਨ ਦੀ ਗੱਲ ਕਰ ਲਈਏ, ਪਠਾਨਕੋਟ ਦੀ ਗੱਲ ਕਰ ਲਈਏ, ਅਜਨਾਲੇ ਦੀ ਗੱਲ ਕਰ ਲਈਏ, ਰਮਦਾਸ, ਡੇਰਾ ਬਾਬਾ ਨਾਨਕ ਦੀ, ਤਾਂ ਕੱਲੇ ਕੱਲੇ ਇਲਾਕੇ 'ਚ ਜਾ ਕੇ ਤੁਹਾਡੇ ਨਾਲ ਕਵਰੇਜ ਜਿਹੜੀ ਆ ਸਾਂਝੀ ਕਰਦੇ ਰਵਾਂਗੇ, ਤਾਂ ਜੋ ਤੁਹਾਨੂੰ ਵੀ ਪਤਾ ਲੱਗ ਸਕੇ ਕਿ ਪੰਜਾਬ ਦਾ ਇਸ ਵਕਤ ਮੌਕੇ ਦੇ ਕੀ ਹਾਲਾਤ ਬਣੇ ਹੋਏ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਲਕਸ਼ੇ ਸੁਨਕ, ਜਗਬਾਣੀ ਟੀਵੀ, ਰਮਦਾਸ।
ਅਸੀਂ ਇਸ ਮੌਜੂਦ ਹੈਗੇ ਆ ਰਮਦਾਸ ਦੇ ਨੇੜੇ, ਦੱਸ ਦਈਏ ਕਿ ਹਾਈਵੇ ਦੇ ਉੱਤੇ ਮੌਜੂਦ ਆ। ਪਾਣੀ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਵਧਿਆ ਹੋਇਆ ਤੇ ਇੱਕ ਤਰਫਾ ਗੁਰੂ ਘਰ ਦੀ ਸੰਗਤ ਜਿਹੜੀ ਹੈ ਇੱਥੇ ਪਹੁੰਚ ਚੁੱਕੀ ਹੈ ਸੇਵਾ ਕਰਨ ਵਾਸਤੇ, ਤਾਂ ਉਹਨਾਂ ਦੀਆਂ ਵੀ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਇੱਥੇ ਜੋ ਬਾਬਾ ਜੀ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਕਾਫੀ ਮਾੜੇ ਹਾਲਾਤ ਇੱਥੇ ਦੇਖਣ ਨੂੰ ਮਿਲ ਰਹੇ ਨੇ। ਇੱਕ ਟਰੈਕਟਰ ਤੱਕ ਜੋ ਹੈ ਰੋਡ ਦੇ ਉੱਤੇ ਫਸਿਆ ਪਿਆ, ਪੂਰਾ ਪੂਰਾ ਪਾਣੀ ਦੀ ਚਪੇਟ 'ਚ ਹੈਗਾ। ਲੋਕ ਆਪਣੇ ਘਰਾਂ 'ਚ ਬੰਦ ਨੇ। ਤੁਸੀਂ ਕੀ ਸੇਵਾ?
ਕਾਰ ਸੇਵਾ ਗੁਰੂ ਕਾ ਬਾਗ ਬਾਬਾ ਹੀ ਰੰਗ ਬਾਬਾ ਲੱਖਾ ਸਿੰਘ ਜਹੇਦਾਰ ਬਾਬਾ ਸਤਨਾਮ ਸਿੰਘ ਜੀ, ਉਹਨਾਂ ਵੱਲੋਂ ਲੰਗਰ ਦੀ ਸੇਵਾ ਪਰਸੋਂ ਤੋਂ ਚੱਲਣ ਡਈ ਆ। ਲੰਗਰ ਪ੍ਰਸ਼ਾਦਾ ਪਾਣੀ ਪਕਾ ਕੇ ਚਾਰ ਡੰਗਰਾਂ ਤੇ ਜਲ ਪਾਣੀ ਲੈ ਕੇ ਪਿੰਡਾਂ 'ਚ ਪਹੁੰਚਣ ਡਿਆ। ਕਾਰ ਸੇਵਾ ਗੁਰੂ ਕੇ ਬਾਗ ਵਾਲੇ ਬਾਬਾ ਸਤਨਾਮ ਸਿੰਘ ਜੀ, ਉਹਨਾਂ ਦੀ ਅਗਵਾਈ ਹੇਠ ਲੰਗਰ ਚੱਲਣ ਡਿਆ ਜੀ।
ਵਾਹਿਗੁਰੂ ਜੀ, ਕਾਫੀ ਮਾੜੇ ਹਾਲਾਤ ਇਹਨਾਂ ਪਿੰਡਾਂ ਦੇ ਹੈਗੇ ਆ। ਪਿੰਡ ਵਾਸੀਆਂ ਦਾ ਕਹਿਣਾ ਇੱਥੇ ਪਹਿਲਾਂ ਕਿਸੇ ਵੱਲੋਂ ਪਹੁੰਚ ਨਹੀਂ ਕੀਤੀ ਗਈ ਤਿੰਨ ਦਿਨਾਂ 'ਚ।
ਇਹ ਹੁਣ ਅੱਜ ਹੀ ਆਏ ਇੱਧਰ ਜੀ, ਕੱਲ ਆਏ ਹਾਂ, ਕੱਲ ਲੰਘਿਆ ਨਹੀਂ ਗੱਗੋਮਾਹਲ ਤੋਂ ਪਿਛਾਂਹ ਮੁੜ ਗਏ ਹਾਂ। ਅੱਜ ਹੁਣ ਇੱਧਰ ਲੈ ਕੇ ਆਏ ਹਾਂ ਰਾਸ਼ਨ ਪਾਣੀ। ਕੱਲ ਪਾਣੀ ਬਹੁਤ ਜ਼ਿਆਦਾ ਸੀ, ਇੱਧਰ ਨਹੀਂ ਆਇਆ ਗਿਆ। ਹੁਣ ਗਾਂਹ ਚੱਲੇ ਹਾਂ ਰਮਦਾਸ ਤੱਕ ਲੰਗਰ ਪਾਣੀ ਲੈ ਕੇ। ਬਾਬਾ ਸਤਨਾਮ ਸਿੰਘ ਜੀ ਆਪ ਦੀ ਰਹਿ ਉੱਧਰ ਲੋਪੋ ਵਾਲੇ ਬੰਨੇ, ਭਿੰਡੀਆਂ ਵਾਲੇ ਬੰਨੇ ਡਏ ਵਰਤਾਉਣ ਲੰਗਰ। ਬਾਬਾ ਸਤਨਾਮ ਸਿੰਘ ਗੁਰੂ ਕੇ ਬਾਗ ਵਾਲੇ, ਬਾਬਾ ਜਗੀਰ ਸਿੰਘ ਜੀ, ਬਾਬਾ ਕਿਰਪਾਲ ਸਿੰਘ ਜੀ, ਸਾਰੇ ਡਏ ਲੰਗਰ ਦੀ ਸੇਵਾ ਕਰਨ। ਭਾਈ ਮਾਨ ਸਾਹਿਬ ਟਾਂਡੇ ਉੱਥੇ ਡੰਗਰਾਂ ਤੇ ਚਾਰ ਲੱਦਣ ਡਏ ਆ, ਉੱਥੇ ਅੱਗੇ ਘੱਲਣ ਚਾਰ ਡੰਗਰਾਂ ਤੇ। ਕਾਰ ਸੇਵਾ ਗੁਰੂ ਕੇ ਬਾਗ ਵਾਲੇ।
ਪ੍ਰਸ਼ਾਸਨ ਅਕਸਰ ਕਹਿੰਦਾ ਕਿ ਅਸੀਂ ਜਿਹੜਾ ਕੰਮ ਕਰ ਰਹੇ ਹਾਂ, ਲੇਕਿਨ ਹਾਲਾਤ ਤੁਹਾਨੂੰ ਕੀ ਲੱਗਦੇ ਨੇ?
ਬਹੁਤ ਮਾੜੇ ਆ ਜੀ, ਬਹੁਤ ਪਾਣੀ ਵਧਣ ਡਿਆ ਕੱਲ ਦਾ ਬਹੁਤ ਜ਼ਿਆਦਾ। ਕੋਈ ਮੁਲਾਜ਼ਮ ਆਇਆ ਨਹੀਂ, ਸੜਕਾਂ ਤੇ ਪਹੁੰਚਿਆ ਨਹੀਂ ਆ। ਤੇ ਜਿਹੜੇ ਸ਼ਾਮਾਂ ਨੂੰ ਆਉਂਦੇ ਉਹ ਚੱਲ ਜਾਂਦੇ, ਫਿਰ ਉਹ ਫੋਟੋਆਂ ਲਵਾ ਕੇ ਚੱਲ ਜਾਂਦੇ ਆ। ਫੋਟੋਆਂ ਲਵਾਉਣ ਆਉਂਦੇ ਮੰਤਰੀ, ਫੋਟੋਆਂ ਲਵਾਉਣ ਆਉਂਦੇ ਆ, ਫੋਟੋਆਂ ਲਵਾ ਕੇ ਚੱਲ ਜਾਂਦੇ ਆ। ਦਸ ਕੁ ਮਿੰਟ ਆਉਂਦੇ ਫੋਟੋਆਂ ਲਵਾਉਣ, ਫੋਟੋਆਂ ਲਵਾ ਕੇ ਫਿਰ ਚੱਲ ਜਾਂਦੇ ਸਾਰੇ।
ਕੀ ਲੱਗਦਾ ਕਿ ਕਿੰਨੇ ਇੰਨੇ ਮਾੜੇ ਹਾਲਾਤਾਂ ਦੇ ਵਿੱਚ ਆਪਣਾ ਆਪ ਜਾਂ ਪਿੰਡ ਨੂੰ ਸਾਂਭਣਾ ਕਿੰਨਾ ਔਖਾ ਹੋ?
ਬਹੁਤ ਮਾੜਾ ਜੀ, ਆਪਣਾ ਆਪ ਨਹੀਂ ਸਾਂਭਿਆ ਜਾਂਦਾ ਘਰਾਂ ਵਾਲਿਆਂ ਤੋਂ। ਤੇ ਆ ਚੜੇ ਕੋਠਿਆਂ ਚੜੇ ਆ, ਬੇੜੀ ਵੀ ਨਹੀਂ ਆਉਂਦੀ ਪਿੰਡਾਂ 'ਚ, ਬੇੜੀਆਂ ਦੇ ਫੋਨ ਕਰਨ ਡਏ ਪਿੰਡਾਂ ਵਾਲੇ, ਸਾਨੂੰ ਕੱਢ ਕੇ ਖੜੋ, ਫਸੇ ਡੇਰਿਆਂ ਦੇ। ਕੋਈ ਬੇੜੀਆਂ ਨਹੀਂ ਜਾਣ ਡਈਆਂ, ਇੱਕ ਦੋ ਬੇੜੀਆਂ ਸਾਰੇ ਹਲਕੇ 'ਚ, ਨਾਲੇ ਹਲਕੇ 'ਚ ਕੋਈ ਬੇੜੀ ਨਹੀਂ ਜਾਣ ਡਈ, ਇੱਕ ਦੋ ਬੇੜੀਆਂ, ਉਹ ਵੀ ਮੰਤਰੀ ਆ ਵੀ ਲਈ ਫਿਰਦਾ ਆ।
ਕੋਈ ਵੀ ਨਹੀਂ ਪਹੁੰਚ ਪਾ ਰਿਹਾ ਇੱਥੇ।
ਮੰਤਰੀ ਚੜ੍ਹ ਕੇ ਫੋਟੋਆਂ ਲਵਾਉਣ ਡਏ ਉਹਨਾਂ ਦੇ।
ਤਾਂ ਬਾਬਾ ਜੀ, ਮਨ ਨੂੰ ਡਰ ਨਹੀਂ ਲੱਗਦਾ ਕਿ ਇੰਨਾ ਪਾਣੀ 'ਚ ਜਾ ਰਹੇ?
ਇਹ ਗੁਰੂ ਸਾਹਿਬ ਦਾ ਉਹਦੀ ਮਿਹਰ ਹੈ, ਜਾਣ ਡਏ ਨੇ, ਉਤਰਾ ਕੌਣ ਜਾਂਦਾ ਆ। ਸੰਗਤਾਂ ਆਈਆਂ ਸਾਰੇ ਇਲਾਕੇ ਦੀਆਂ, ਡਈਆਂ ਸੇਵਾ ਕਰਨ।
ਦੇ ਵਿੱਚ ਜਦੋਂ ਇਹੋ ਜਿਹੇ ਹਾਲਾਤ ਬਣਦੇ ਨੇ ਤਾਂ ਰਾਸ਼ਨ ਪਾਣੀ ਜਿਹੜਾ ਮਹਿੰਗਾ ਕਰ ਦਿੱਤਾ ਜਾਂਦਾ, ਲੇਕਿਨ ਇੱਕ ਪੰਜਾਬ ਹੀ ਆ ਜਿੱਥੇ ਕਿ ਹਾਲਾਤ ਇਹੋ ਜਿਹੇ ਨੇ, ਜੇਕਰ ਇਹੋ ਜਿਹੀ ਜੋ ਮਾਹੌਲ ਬਣਦਾ ਹੈ ਤਾਂ ਉਸ ਮੌਕੇ ਦੇ ਉੱਤੇ ਜਿਹੜੀ ਆ ਲੰਗਰ ਤੇ ਲੰਗਰ ਲੱਗਦੇ ਨੇ, ਸੇਵਾ ਤੇ ਸੇਵਾ ਨੌਜਵਾਨ ਕਰਦੇ।
ਇਹੋ ਇਲਾਕਾ ਸਿੱਖ ਕੌਮ ਹੀ ਡਈ ਸਾਰਾ ਕੰਮ ਕਰਨਾ, ਤੇ ਸਿੱਖ ਨੂੰ ਫਿਰ ਮਾੜਾ ਆਂਦੇ ਆ, ਤੇ ਪੱਗਾਂ ਵਾਲਿਆਂ ਦੇ ਮਾੜੇ ਆ। ਪੱਗਾਂ ਵਾਲੇ ਬਾਹਰ ਆਵੇ, ਹਿਮਾਚਲ ਜਾਵੇ ਕੋਈ ਹੋਵੇ, ਉਧਰ ਲੰਗਰ ਲੈ ਕੇ ਪੱਗਾਂ ਵਾਲੇ ਜਾਂਦੇ ਆ, ਤੇ ਪੱਗਾਂ ਵਾਲਿਆਂ ਨੂੰ ਫਿਰ ਉਹ ਮਾੜਾ ਆਂਦੇ ਆ, ਪੱਗਾਂ ਵਾਲੇ ਅੱਤਵਾਦੀ ਆ।
ਟਾਰਗੇਟ ਪੰਜਾਬੀਆਂ ਨੂੰ ਟਾਰਗੇਟ ਕੀਤਾ।
ਹਾਂਜੀ, ਇਹਨਾਂ ਨੂੰ ਸਾਰਾ ਕੁਝ ਇਹਨਾਂ ਨੂੰ ਕੀਤਾ ਜਾਂਦਾ ਪੰਜਾਬੀਆਂ ਨੂੰ। ਇਹ ਕਾਰ ਸੇਵਾ ਗੁਰੂ ਕਾ ਬਾਗ ਬਾਬਾ ਸਤਨਾਮ।
ਪਾਣੀ ਦੇ ਪਾਣੀ ਲੈ ਕੇ ਆਏ ਇਸ ਪਿੰਡ ਵਾਸਤੇ, ਥੋਬੇ ਦੇ ਕੋਟਲੀ ਜ਼ਮੀਨ ਵਾਸਤੇ।
ਕੀ ਕੀ ਲੈ ਕੇ ਆਏ ਹੋ?
ਆ ਪਾਣੀ ਆ, ਚਾਰ ਆ, ਪ੍ਰਸ਼ਾਦਾ ਪਾਣੀ ਆ, ਜੋ ਰਸਤੇ ਗਈ ਲੰਗਰ ਦੀ ਲੈ ਕੇ ਆਏ ਆ ਸੰਗਤਾਂ ਤੇ। ਪਾਣੀ ਦੇ ਮਗਰ ਦੀ ਗਈਆਂ ਗੱਡੀਆਂ, ਹੋਰ ਨਹੀਂ ਵਰਤਾਉਣ। ਇਧਰੋਂ ਟਰਾਲੀ ਤੇ ਲਿਆਂਦਾ ਲੰਗਰ, ਗਾਂਹ ਗੱਡੀ ਨੀ ਲੰਘਣ।
ਪਹੁੰਚਣਾ ਥੋੜਾ ਔਖਾ ਹੋ ਰਿਹਾ ਵਾ।
ਕਨੈਕਸ਼ਨ ਅੱਗੋਂ ਆਵਾਜਾਈ ਬੰਦ ਆ ਸਾਰੀ, ਇਹ ਹੁਣ ਲੈ ਕੇ ਚੱਲੇ ਆ। ਬੋਰਡ ਇੱਥੇ ਕੋਈ ਨਹੀਂ ਆਇਆ, ਇਹਨਾਂ ਪਿੰਡਾਂ ਬੋਰਡ ਚਾਹੀਦਾ ਇੱਥੇ।
ਇੱਥੇ ਬਾਬਾ ਜੀ ਆਪਣੇ ਮੌਕੇ ਆਪਣੇ ਆਪਣੇ ਤੌਰ ਤੇ ਜਿਹੜਾ ਮੁਹੱਈਆ ਕਰਾਓ।
ਹਾਂਜੀ, ਕਰਾਂਗੇ ਜੀ, ਬੋਰਡ ਦਾ ਕਰਦੇ ਮੰਗ ਮੰਗੀ ਬੋਰਡ ਦੀ।
ਬੋਟ ਵੀ ਮੁਹੱਈਆ ਕਰਾ ਰਹੇ ਹੋ? ਇਹ ਤਸਵੀਰਾਂ ਲਗਾਤਾਰ ਤੁਸੀਂ ਵੇਖ ਸਕਦੇ ਹੋ ਜਿਸ ਤਰ੍ਹਾਂ ਦੇ ਨਾਲ ਨੌਜਵਾਨ ਅੱਗੇ ਜਾਈ ਜਾਂਦੇ ਆ, ਤਾਂ ਪਾਣੀ ਵੱਡੇ ਪੱਧਰ ਦੇ ਉੱਤੇ ਵੱਧਦਾ ਜਾ ਰਿਹਾ। ਪਾਣੀ ਇੰਨਾ ਜ਼ਿਆਦਾ ਹੈ ਕਿ ਅੱਗੇ ਜਾਣਾ ਬਹੁਤ ਔਖਾ ਹੋਇਆ ਪਿਆ, ਕਿਉਂਕਿ ਇਹ ਰੋਡ ਜਿਹੜੀ ਆ ਬਿਲਕੁਲ ਟੁੱਟੀ ਹੋਈ ਆ। ਤਾਂ ਸੰਗਤ ਸੇਵਾ ਕਰਦੀ ਦਿਖਾਈ ਦੇ ਰਹੀ ਹੈ। ਇੱਥੇ ਦੇਖ ਸਕਦੇ ਹੋ, ਇਹ ਪੰਜਾਬੀਆਂ ਦੀ ਤਸਵੀਰ ਸਾਂਝੀ ਕਰ ਰਹੇ ਆ ਪੰਜਾਬ ਦੀ, ਜਿੱਥੇ ਕਿ ਕੋਈ ਇਹੋ ਜਿਹੀ ਕੁਦਰਤੀ ਆਫਤ ਆਵੇ ਤਾਂ ਉੱਥੇ ਕਿਸ ਤਰ੍ਹਾਂ ਦੇ ਨਾਲ ਪੰਜਾਬੀ ਪੰਜਾਬੀ ਦੇ ਨਾਲ ਖੜਦਾ। ਜੋ ਅਗਰ ਕੋਈ ਵੀ ਦੇਸ਼ ਵਿਦੇਸ਼ ਤੋਂ ਆਉਂਦਾ ਜਾਂ ਇਹੋ ਜਿਹੇ ਮਾਹੌਲ ਦੇ ਵਿੱਚ ਫਸਦਾ ਤਾਂ ਪੰਜਾਬ ਪੰਜਾਬੀਅਤ ਕਿਸ ਤਰ੍ਹਾਂ ਦੇ ਨਾਲ ਉਹਨਾਂ ਦੇ ਨਾਲ ਅੱਗੇ ਵੱਧ ਕੇ ਜਿਹੜੀ ਆ ਸੇਵਾ ਕਰਦੀ ਆ, ਮਦਦ ਕਰਦੀ ਆ। ਇਹ ਦੇਖ ਸਕਦੇ ਹੋ ਬਿਨਾਂ ਕਿਸੇ ਡਰ ਖੌਫ ਤੋਂ ਜੋ ਨੌਜਵਾਨ ਨੇ ਉਹ ਜਿਹੜਾ ਇੱਕ ਟਰੈਕਟਰ ਫਸਿਆ ਹੋਇਆ, ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਉਹ ਟਰੈਕਟਰ ਦਿਖਾਇਆ ਜਾਵੇ ਜੋ ਫਸਿਆ ਹੋਇਆ, ਉਸ ਨੂੰ ਕੱਢਣ ਵਾਸਤੇ ਇੱਥੇ ਨੌਜਵਾਨ ਜਿਹੜੇ ਨੇ ਵੱਡੇ ਪੱਧਰ ਤੇ ਇਕੱਠੇ ਹੋ ਕੇ ਗਾਂਹ ਜਾ ਉਹਨੂੰ ਕੱਢ ਕੇ ਲਿਆਉਣਗੇ। ਤਾਂ ਜਿਹੜੇ ਘਰ ਅਗਲੇ ਬੰਨੇ ਹੈਗੇ ਆ, ਜਿਹੜੇ ਦਰਿਆ ਨੇੜੇ ਪੈਂਦੇ ਆ, ਤਾਂ ਉਹਨਾਂ ਨੂੰ ਜੋ ਲੰਗਰ ਦੀ ਰਸਦ ਜਿਹੜੀ ਆ ਉਹ ਪਹੁੰਚਾਈ ਜਾ ਰਹੀ ਆ। ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਪਿੱਛੇ ਤਰਫਾ ਜੋ ਨੌਜਵਾਨ ਨੇ ਉਹ ਵੀ ਸਾਂਝੇ ਕੀਤੇ। ਨਾਲ ਦੀ ਨਾਲ ਇਹ ਪਾਣੀ ਦੇਖ ਸਕਦੇ ਹੋ ਲਗਾਤਾਰ ਵੱਧ ਰਿਹਾ, ਇਹ ਪਾਣੀ ਜੋ ਹੈ ਲਗਾਤਾਰ ਵੱਧ ਰਿਹਾ। ਡਰ ਦਾ ਮਾਹੌਲ ਬਣਿਆ, ਲੇਕਿਨ ਪੁੱਛਣ ਲਈ ਕੋਈ ਵੀ ਨਹੀਂ ਗਿਆ ਇਸ ਇਲਾਕੇ ਦੇ ਵਿੱਚ। ਜੇ ਕਹਿ ਲਈਏ ਪ੍ਰਸ਼ਾਸਨ ਦਾ ਅਧਿਕਾਰੀ ਕੋਈ ਨਹੀਂ ਪਹੁੰਚਿਆ ਇੱਥੇ, ਕਿਸੇ ਵੱਲੋਂ ਵੀ ਕੋਈ ਬਾਤ ਨਹੀਂ ਪੁੱਛੀ ਗਈ ਇਹਨਾਂ ਪਿੰਡਾਂ ਦੀ। ਲੇਕਿਨ ਹਾਲਾਤ ਤੁਸੀਂ ਵੇਖ ਸਕਦੇ ਹੋ, ਪਾਣੀ ਦਾ ਖੰਭੇ ਇਹ ਇਹ ਦੇਖ ਸਕਦਾ, ਪਾਣੀ ਦੇ ਵਿੱਚ ਜਿਹੜੇ ਖੰਭੇ ਡੁੱਬੇ ਹੋਏ ਨੇ, ਜਿਹੜੇ ਲਾਈਟਾਂ ਦੀਆਂ ਤਾਰਾਂ ਜਿਹੜੀਆਂ ਹੈਗੀਆਂ ਨੇ ਉਹ ਕਿਸ ਤਰ੍ਹਾਂ ਦੇ ਨਾਲ, ਤੇ ਉੱਥੇ ਹੀ ਲੋਕ ਜਿਹੜੇ ਨੇ ਘਰਾਂ ਦੇ ਵਿੱਚ ਛੱਤਾਂ ਦੇ ਉੱਤੇ ਚੜੇ ਹੋਏ ਨੇ, ਖੋਰੇ ਕੋਈ ਸਾਰੀ ਪੁੱਛ ਲੇ, ਕੋਈ ਸਾਡੀ ਮਦਦ ਹੀ ਕਰ ਦੇ, ਤਾਂ ਮਦਦ ਦੀ ਗੁਹਾਰ ਜਿਹੜੀ ਆ ਲਗਾਈ ਜਾ ਰਹੀ ਹੈ। ਲੇਕਿਨ ਉੱਥੇ ਹੀ ਆਪਣੇ ਸਹਿਯੋਗੀ ਨੂੰ ਕਹੂੰਗਾ ਜਿਹੜੀ ਇਹ ਰੋਡ ਦੀ ਤਸਵੀਰ, ਇਹ ਜਿਹੜੀ ਰੋਡ ਦੀ ਤਸਵੀਰ ਜਿਹੜੀ ਆ ਸਾਂਝੀ ਕੀਤੀ ਜਾਵੇ ਕਿ ਉਹ ਟਰੈਕਟਰ ਦੀ ਕਿੱਦਾਂ ਮਦਦ ਇੱਥੇ ਕੀਤੀ ਜਾਣੀ ਹੈ। ਤਾਂ ਇਹ ਤਸਵੀਰਾਂ ਲਗਾਤਾਰ ਜਗਬਾਣੀ ਟੀਵੀ ਤੇ ਗਰਾਊਂਡ ਜ਼ੀਰੋ ਤੋਂ ਰਿਪੋਰਟ ਸਾਂਝੀ ਕਰ ਰਹੇ ਹਾਂ ਰਮਦਾਸ ਨੇੜਿਓਂ। ਤਾਂ ਇਸੇ ਤਰ੍ਹਾਂ ਦੇ ਨਾਲ ਬਣੇ ਰਹੋ ਜਗਬਾਣੀ ਟੀਵੀ ਦੇ ਨਾਲ, ਤੁਹਾਡੇ ਨਾਲ ਅੱਜ ਕੱਲੀ ਕੱਲੀ ਤਸਵੀਰ ਇਸ ਨਾਲ ਇਲਾਕਿਆਂ ਦੀ ਸਾਂਝੀ ਕਰਦੇ ਰਵਾਂਗੇ। ਕੱਲੇ ਕੱਲੇ ਇਲਾਕਿਆਂ 'ਚ, ਚਾਹੇ ਤਰਨਤਾਰਨ ਦੀ ਗੱਲ ਕਰ ਲਈਏ, ਪਠਾਨਕੋਟ ਦੀ ਗੱਲ ਕਰ ਲਈਏ, ਅਜਨਾਲੇ ਦੀ ਗੱਲ ਕਰ ਲਈਏ, ਰਮਦਾਸ, ਡੇਰਾ ਬਾਬਾ ਨਾਨਕ ਦੀ, ਤਾਂ ਕੱਲੇ ਕੱਲੇ ਇਲਾਕੇ 'ਚ ਜਾ ਕੇ ਤੁਹਾਡੇ ਨਾਲ ਕਵਰੇਜ ਜਿਹੜੀ ਆ ਸਾਂਝੀ ਕਰਦੇ ਰਵਾਂਗੇ, ਤਾਂ ਜੋ ਤੁਹਾਨੂੰ ਵੀ ਪਤਾ ਲੱਗ ਸਕੇ ਕਿ ਪੰਜਾਬ ਦਾ ਇਸ ਵਕਤ ਮੌਕੇ ਦੇ ਕੀ ਹਾਲਾਤ ਬਣੇ ਹੋਏ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਲਕਸ਼ੇ ਸੁਨਕ, ਜਗਬਾਣੀ ਟੀਵੀ, ਰਮਦਾਸ।
ਅਸੀਂ ਇਸ ਮੌਜੂਦ ਹੈਗੇ ਆ ਰਮਦਾਸ ਦੇ ਨੇੜੇ, ਦੱਸ ਦਈਏ ਕਿ ਹਾਈਵੇ ਦੇ ਉੱਤੇ ਮੌਜੂਦ ਆ। ਪਾਣੀ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਵਧਿਆ ਹੋਇਆ ਤੇ ਇੱਕ ਤਰਫਾ ਗੁਰੂ ਘਰ ਦੀ ਸੰਗਤ ਜਿਹੜੀ ਹੈ ਇੱਥੇ ਪਹੁੰਚ ਚੁੱਕੀ ਹੈ ਸੇਵਾ ਕਰਨ ਵਾਸਤੇ, ਤਾਂ ਉਹਨਾਂ ਦੀਆਂ ਵੀ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਇੱਥੇ ਜੋ ਬਾਬਾ ਜੀ ਪਹੁੰਚਣ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਕਾਫੀ ਮਾੜੇ ਹਾਲਾਤ ਇੱਥੇ ਦੇਖਣ ਨੂੰ ਮਿਲ ਰਹੇ ਨੇ। ਇੱਕ ਟਰੈਕਟਰ ਤੱਕ ਜੋ ਹੈ ਰੋਡ ਦੇ ਉੱਤੇ ਫਸਿਆ ਪਿਆ, ਪੂਰਾ ਪੂਰਾ ਪਾਣੀ ਦੀ ਚਪੇਟ 'ਚ ਹੈਗਾ। ਲੋਕ ਆਪਣੇ ਘਰਾਂ 'ਚ ਬੰਦ ਨੇ। ਤੁਸੀਂ ਕੀ ਸੇਵਾ?
ਕਾਰ ਸੇਵਾ ਗੁਰੂ ਕਾ ਬਾਗ ਬਾਬਾ ਹੀ ਰੰਗ ਬਾਬਾ ਲੱਖਾ ਸਿੰਘ ਜਹੇਦਾਰ ਬਾਬਾ ਸਤਨਾਮ ਸਿੰਘ ਜੀ, ਉਹਨਾਂ ਵੱਲੋਂ ਲੰਗਰ ਦੀ ਸੇਵਾ ਪਰਸੋਂ ਤੋਂ ਚੱਲਣ ਡਈ ਆ। ਲੰਗਰ ਪ੍ਰਸ਼ਾਦਾ ਪਾਣੀ ਪਕਾ ਕੇ ਚਾਰ ਡੰਗਰਾਂ ਤੇ ਜਲ ਪਾਣੀ ਲੈ ਕੇ ਪਿੰਡਾਂ 'ਚ ਪਹੁੰਚਣ ਡਿਆ। ਕਾਰ ਸੇਵਾ ਗੁਰੂ ਕੇ ਬਾਗ ਵਾਲੇ ਬਾਬਾ ਸਤਨਾਮ ਸਿੰਘ ਜੀ, ਉਹਨਾਂ ਦੀ ਅਗਵਾਈ ਹੇਠ ਲੰਗਰ ਚੱਲਣ ਡਿਆ ਜੀ।
ਵਾਹਿਗੁਰੂ ਜੀ, ਕਾਫੀ ਮਾੜੇ ਹਾਲਾਤ ਇਹਨਾਂ ਪਿੰਡਾਂ ਦੇ ਹੈਗੇ ਆ। ਪਿੰਡ ਵਾਸੀਆਂ ਦਾ ਕਹਿਣਾ ਇੱਥੇ ਪਹਿਲਾਂ ਕਿਸੇ ਵੱਲੋਂ ਪਹੁੰਚ ਨਹੀਂ ਕੀਤੀ ਗਈ ਤਿੰਨ ਦਿਨਾਂ 'ਚ।
ਇਹ ਹੁਣ ਅੱਜ ਹੀ ਆਏ ਇੱਧਰ ਜੀ, ਕੱਲ ਆਏ ਹਾਂ, ਕੱਲ ਲੰਘਿਆ ਨਹੀਂ ਗੱਗੋਮਾਹਲ ਤੋਂ ਪਿਛਾਂਹ ਮੁੜ ਗਏ ਹਾਂ। ਅੱਜ ਹੁਣ ਇੱਧਰ ਲੈ ਕੇ ਆਏ ਹਾਂ ਰਾਸ਼ਨ ਪਾਣੀ। ਕੱਲ ਪਾਣੀ ਬਹੁਤ ਜ਼ਿਆਦਾ ਸੀ, ਇੱਧਰ ਨਹੀਂ ਆਇਆ ਗਿਆ। ਹੁਣ ਗਾਂਹ ਚੱਲੇ ਹਾਂ ਰਮਦਾਸ ਤੱਕ ਲੰਗਰ ਪਾਣੀ ਲੈ ਕੇ। ਬਾਬਾ ਸਤਨਾਮ ਸਿੰਘ ਜੀ ਆਪ ਦੀ ਰਹਿ ਇੱਧਰ ਲੋਪੋ ਵਾਲੇ ਬੰਨੇ, ਭਿੰਡੀਆਂ ਵਾਲੇ ਬੰਨੇ ਡਏ ਵਰਤਾਉਣ ਲੰਗਰ। ਬਾਬਾ ਸਤਨਾਮ ਸਿੰਘ ਗੁਰੂ ਕੇ ਬਾਗ ਵਾਲੇ, ਬਾਬਾ ਜਗੀਰ ਸਿੰਘ ਜੀ, ਬਾਬਾ ਕਿਰਪਾਲ ਸਿੰਘ ਜੀ, ਸਾਰੇ ਡਏ ਲੰਗਰ ਦੀ ਸੇਵਾ ਕਰਨ। ਭਾਈ ਮਾਨ ਸਾਹਿਬ ਟਾਂਡੇ ਉੱਥੇ ਡੰਗਰਾਂ ਤੇ ਚਾਰ ਲੱਦਣ ਡਏ ਆ, ਉੱਥੇ ਅੱਗੇ ਘੱਲਣ ਚਾਰ ਡੰਗਰਾਂ ਤੇ। ਕਾਰ ਸੇਵਾ ਗੁਰੂ ਕੇ ਬਾਗ ਵਾਲੇ।
ਪ੍ਰਸ਼ਾਸਨ ਅਕਸਰ ਕਹਿੰਦਾ ਕਿ ਅਸੀਂ ਜਿਹੜਾ ਕੰਮ ਕਰ ਰਹੇ ਹਾਂ, ਲੇਕਿਨ ਹਾਲਾਤ ਤੁਹਾਨੂੰ ਕੀ ਲੱਗਦੇ ਨੇ?
ਬਹੁਤ ਮਾੜੇ ਆ ਜੀ, ਬਹੁਤ ਪਾਣੀ ਵਧਣ ਡਿਆ ਕੱਲ ਦਾ ਬਹੁਤ ਜ਼ਿਆਦਾ। ਕੋਈ ਮੁਲਾਜ਼ਮ ਆਇਆ ਨਹੀਂ, ਸੜਕਾਂ ਤੇ ਪਹੁੰਚਿਆ ਨਹੀਂ ਆ। ਤੇ ਜਿਹੜੇ ਸ਼ਾਮਾਂ ਨੂੰ ਆਉਂਦੇ ਉਹ ਚੱਲ ਜਾਂਦੇ, ਫਿਰ ਉਹ ਫੋਟੋਆਂ ਲਵਾ ਕੇ ਚੱਲ ਜਾਂਦੇ ਆ। ਫੋਟੋਆਂ ਲਵਾਉਣ ਆਉਂਦੇ ਮੰਤਰੀ, ਫੋਟੋਆਂ ਲਵਾਉਣ ਆਉਂਦੇ ਆ, ਫੋਟੋਆਂ ਲਵਾ ਕੇ ਚੱਲ ਜਾਂਦੇ ਆ। ਦਸ ਕੁ ਮਿੰਟ ਆਉਂਦੇ ਫੋਟੋਆਂ ਲਵਾਉਣ, ਫੋਟੋਆਂ ਲਵਾ ਕੇ ਫਿਰ ਚੱਲ ਜਾਂਦੇ ਸਾਰੇ।
ਕੀ ਲੱਗਦਾ ਕਿ ਕਿੰਨੇ ਇੰਨੇ ਮਾੜੇ ਹਾਲਾਤਾਂ ਦੇ ਵਿੱਚ ਆਪਣਾ ਆਪ ਜਾਂ ਪਿੰਡ ਨੂੰ ਸਾਂਭਣਾ ਕਿੰਨਾ ਔਖਾ ਹੋ?
ਬਹੁਤ ਮਾੜਾ ਜੀ, ਆਪਣਾ ਆਪ ਨਹੀਂ ਸਾਂਭਿਆ ਜਾਂਦਾ ਘਰਾਂ ਵਾਲਿਆਂ ਤੋਂ। ਤੇ ਆ ਚੜੇ ਕੋਠਿਆਂ ਚੜੇ ਆ, ਬੇੜੀ ਕੋਈ ਨਹੀਂ ਆਉਂਦੀ ਪਿੰਡਾਂ ਦੇ, ਬੇੜੀਆਂ ਦੇ ਫੋਨ ਕਰਨ ਡਏ ਪਿੰਡਾਂ ਵਾਲੇ, ਸਾਨੂੰ ਕੱਢ ਕੇ ਖੜੋ, ਫਸੇ ਡੇਰਿਆਂ ਦੇ। ਕੋਈ ਬੇੜੀਆਂ ਨਹੀਂ ਜਾਣ ਡਈਆਂ, ਇੱਕ ਦੋ ਬੇੜੀਆਂ ਸਾਰੇ ਹਲਕੇ 'ਚ, ਅਜਨਾਲੇ ਹਲਕੇ 'ਚ ਕੋਈ ਬੇੜੀ ਨਹੀਂ ਜਾਣ ਡਈ, ਇੱਕ ਦੋ ਬੇੜੀਆਂ, ਉਹ ਵੀ ਮੰਤਰੀ ਆ ਵੀ ਲਈ ਫਿਰਦਾ ਆ, ਮੰਤਰੀ ਚੜ੍ਹ ਕੇ ਫੋਟੋਆਂ ਲਵਾਉਣ ਡਏ ਉਹਨਾਂ ਦੇ।
ਕੋਈ ਵੀ ਨਹੀਂ ਪਹੁੰਚ ਪਾ ਰਿਹਾ ਇੱਥੇ। ਜੀ। ਤਾਂ ਬਾਬਾ ਜੀ, ਮਨ ਨੂੰ ਡਰ ਨਹੀਂ ਲੱਗਦਾ ਕਿ ਇੰਨਾ ਪਾਣੀ 'ਚ ਜਾ ਰਹੇ?
ਇਹ ਗੁਰੂ ਸਾਹਿਬ ਦਾ ਉਹਦੀ ਮਿਹਰ ਹੈ, ਜਾਣ ਡਏ ਨੇ, ਉਤਰਾ ਕੌਣ ਜਾਂਦਾ ਆ। ਸੰਗਤਾਂ ਆਈਆਂ ਸਾਰੇ ਇਲਾਕੇ ਦੀਆਂ, ਡਈਆਂ ਸੇਵਾ ਕਰਨ।
ਸੂਬਿਆਂ ਦੇ ਵਿੱਚ ਜਦੋਂ ਇਹੋ ਜਿਹੇ ਹਾਲਾਤ ਬਣਦੇ ਨੇ ਤਾਂ ਰਾਸ਼ਨ ਪਾਣੀ ਜਿਹੜਾ ਮਹਿੰਗਾ ਕਰ ਦਿੱਤਾ ਜਾਂਦਾ, ਲੇਕਿਨ ਇੱਕ ਪੰਜਾਬ ਹੀ ਆ ਜਿੱਥੇ ਕਿ ਹਾਲਾਤ ਇਹੋ ਜਿਹੇ ਨੇ, ਜੇਕਰ ਇਹੋ ਜਿਹੀ ਜੋ ਮਾਹੌਲ ਬਣਦਾ ਹੈ ਤਾਂ ਉਸ ਮੌਕੇ ਦੇ ਉੱਤੇ ਜਿਹੜੀ ਆ ਲੰਗਰ ਤੇ ਲੰਗਰ ਲੱਗਦੇ ਨੇ, ਸੇਵਾ ਤੇ ਸੇਵਾ ਨੌਜਵਾਨ ਕਰਦੇ।
ਇਹੋ ਇਲਾਕਾ ਸਿੱਖ ਕੌਮ ਹੀ ਡਈ ਸਾਰਾ ਕੰਮ ਕਰਨਾ, ਤੇ ਸਿੱਖ ਨੂੰ ਫਿਰ ਮਾੜਾ ਆਂਦੇ ਆ, ਤੇ ਪੱਗਾਂ ਵਾਲਿਆਂ ਦੇ ਮਾੜੇ ਆ। ਪੱਗਾਂ ਵਾਲੇ ਬਾਹਰ ਆਵੇ, ਹਿਮਾਚਲ ਜਾਵੇ ਕੋਈ ਹੋਵੇ, ਉਧਰ ਲੰਗਰ ਲੈ ਕੇ ਪੱਗਾਂ ਵਾਲੇ ਜਾਂਦੇ ਆ, ਤੇ ਪੱਗਾਂ ਵਾਲਿਆਂ ਨੂੰ ਫਿਰ ਉਹ ਮਾੜਾ ਆਂਦੇ ਆ, ਪੱਗਾਂ ਵਾਲੇ ਅੱਤਵਾਦੀ ਆ।
ਟਾਰਗੇਟ ਪੰਜਾਬੀਆਂ ਨੂੰ ਟਾਰਗੇਟ ਕੀਤਾ।
ਹਾਂਜੀ, ਇਹਨਾਂ ਨੂੰ ਸਾਰਾ ਕੁਝ ਇਹਨਾਂ ਨੂੰ ਕੀਤਾ ਜਾਂਦਾ ਪੰਜਾਬੀਆਂ ਨੂੰ। ਇਹ ਕਾਰ ਸੇਵਾ ਗੁਰੂ ਕਾ ਬਾਗ ਬਾਬਾ ਸਤਨਾਮ।
ਪਾਣੀ ਦੇ ਪਾਣੀ ਲੈ ਕੇ ਆਏ ਇਸ ਪਿੰਡ ਵਾਸਤੇ, ਥੋਬਿਆ ਦੇ ਕੋਟਲੀ ਜ਼ਮੀਨ ਵਾਸਤੇ।
ਕੀ ਕੀ ਲੈ ਕੇ ਆਏ ਹੋ?
ਆ ਪਾਣੀ ਆ, ਚਾਰ ਆ, ਪ੍ਰਸ਼ਾਦਾ ਪਾਣੀ ਆ, ਜੋ ਰਸਤੇ ਗਈ ਲੰਗਰ ਦੀ ਲੈ ਕੇ ਆਏ ਆ ਸੰਗਤ ਵਾਸਤੇ। ਪਾਣੀ ਦੇ ਮਗਰ ਦੀ ਗਈਆਂ ਗੱਡੀਆਂ ਹੋਰ ਨਹੀਂਆਂ ਵਰਤਾਉਣ, ਇਧਰੋਂ ਟਰਾਲੀ ਤੇ ਲਿਆਂਦਾ ਲੰਗਰ, ਗਾਂਹ ਗੱਡੀ ਨੀ ਲੰਘਣ।
ਪਹੁੰਚਣਾ ਥੋੜਾ ਔਖਾ ਹੋ ਰਿਹਾ ਵਾ।
ਕਨੈਕਸ਼ਨ ਅੱਗੋਂ ਆਵਾਜਾਈ ਬੰਦ ਆ ਸਾਰੀ, ਇਹ ਹੁਣ ਲੈ ਕੇ ਚੱਲੇ ਆ। ਬੋਰਡ ਇੱਥੇ ਕੋਈ ਨਹੀਂ ਆਇਆ, ਇਹਨਾਂ ਪਿੰਡਾਂ ਬੋਰਡ ਚਾਹੀਦਾ ਇੱਥੇ।
ਤੁਸੀਂ ਇੱਥੇ ਅਮ, ਬਾਬਾ ਜੀ ਆਪਣੇ ਮੌਕੇ ਆਪਣੇ ਆਪਣੇ ਤੌਰ ਤੇ ਜਿਹੜਾ ਮੁਹੱਈਆ ਕਰਾਓ?
ਹਾਂਜੀ, ਕਰਾਂਗੇ ਜੀ, ਬੋਰਡ ਦਾ ਕਰਦੇ ਮੰਗ ਮੰਗੀ ਬੋਰਡ ਦੀ।
ਬੋਟ ਵੀ ਮੁਹੱਈਆ ਕਰਾ ਰਹੇ ਹੋ? ਇਹ ਤਸਵੀਰਾਂ ਲਗਾਤਾਰ ਤੁਸੀਂ ਵੇਖ ਸਕਦੇ ਹੋ, ਜਿਸ ਤਰ੍ਹਾਂ ਦੇ ਨਾਲ ਨੌਜਵਾਨ ਅੱਗੇ ਜਾਈ ਜਾਂਦੇ ਆ ਤਾਂ ਪਾਣੀ ਵੱਡੇ ਪੱਧਰ ਦੇ ਉੱਤੇ ਵੱਧਦਾ ਜਾ ਰਿਹਾ। ਪਾਣੀ ਇੰਨਾ ਜ਼ਿਆਦਾ ਹੈ ਕਿ ਅੱਗੇ ਜਾਣਾ ਬਹੁਤ ਔਖਾ ਹੋਇਆ ਪਿਆ, ਕਿਉਂਕਿ ਇਹ ਰੋਡ ਜਿਹੜੀ ਆ ਬਿਲਕੁਲ ਟੁੱਟੀ ਹੋਈ ਆ। ਤਾਂ ਸੰਗਤ ਸੇਵਾ ਕਰਦੀ ਦਿਖਾਈ ਦੇ ਰਹੀ ਹੈ ਇੱਥੇ, ਦੇਖ ਸਕਦੇ ਹੋ। ਇਹ ਪੰਜਾਬੀਆਂ ਦੀ ਤਸਵੀਰ ਸਾਂਝੀ ਕਰ ਰਹੇ ਆ ਪੰਜਾਬ ਦੀ, ਜਿੱਥੇ ਕਿ ਕੋਈ ਇਹੋ ਜਿਹੀ ਕੁਦਰਤੀ ਆਫਤ ਆਵੇ ਤਾਂ ਉੱਥੇ ਕਿਸ ਤਰ੍ਹਾਂ ਦੇ ਨਾਲ ਪੰਜਾਬੀ ਪੰਜਾਬੀ ਦੇ ਨਾਲ ਖੜਦਾ। ਜੋ ਅਗਰ ਕੋਈ ਵੀ ਦੇਸ਼ ਵਿਦੇਸ਼ ਤੋਂ ਆਉਂਦਾ ਜਾਂ ਇਹੋ ਜਿਹੇ ਮਾਹੌਲ ਦੇ ਵਿੱਚ ਫਸਦਾ ਤਾਂ ਪੰਜਾਬ ਪੰਜਾਬੀਅਤ ਕਿਸ ਤਰ੍ਹਾਂ ਦੇ ਨਾਲ ਉਹਨਾਂ ਦੇ ਨਾਲ ਅੱਗੇ ਵੱਧ ਕੇ ਜਿਹੜੀ ਆ ਸੇਵਾ ਕਰਦੀ ਆ, ਮਦਦ ਕਰਦੀ ਆ। ਇਹ ਦੇਖ ਸਕਦੇ ਹੋ, ਬਿਨਾਂ ਕਿਸੇ ਡਰ ਖੌਫ ਤੋਂ ਜੋ ਨੌਜਵਾਨ ਨੇ ਉਹ ਜਿਹੜਾ ਇੱਕ ਟਰੈਕਟਰ ਫਸਿਆ ਹੋਇਆ, ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਉਹ ਟਰੈਕਟਰ ਦਿਖਾਇਆ ਜਾਵੇ ਜੋ ਫਸਿਆ ਹੋਇਆ, ਉਸ ਨੂੰ ਕੱਢਣ ਵਾਸਤੇ ਇੱਥੇ ਨੌਜਵਾਨ ਜਿਹੜੇ ਨੇ ਵੱਡੇ ਪੱਧਰ ਤੇ ਇਕੱਠੇ ਹੋ ਕੇ ਗਾਂਹ ਜਾ ਉਹਨੂੰ ਕੱਢ ਕੇ ਲਿਆਉਣਗੇ। ਤਾਂ ਜਿਹੜੇ ਘਰ ਅਗਲੇ ਬੰਨੇ ਹੈਗੇ ਆ, ਜਿਹੜੇ ਦਰਿਆ ਨੇੜੇ ਪੈਂਦੇ ਆ, ਤਾਂ ਉਹਨਾਂ ਨੂੰ ਜੋ ਲੰਗਰ ਦੀ ਰਸਦ ਜਿਹੜੀ ਆ ਉਹ ਪਹੁੰਚਾਈ ਜਾ ਰਹੀ ਆ। ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਪਿੱਛੇ ਤਰਫਾ ਜੋ ਨੌਜਵਾਨ ਨੇ ਉਹ ਵੀ ਸਾਂਝੇ ਕੀਤੇ। ਨਾਲ ਦੀ ਨਾਲ ਇਹ ਪਾਣੀ ਦੇਖ ਸਕਦੇ ਹੋ ਲਗਾਤਾਰ ਵੱਧ ਰਿਹਾ, ਇਹ ਪਾਣੀ ਜੋ ਹੈ ਲਗਾਤਾਰ ਵੱਧ ਰਿਹਾ। ਡਰ ਦਾ ਮਾਹੌਲ ਬਣਿਆ, ਲੇਕਿਨ ਪੁੱਛਣ ਲਈ ਕੋਈ ਵੀ ਨਹੀਂ ਗਿਆ ਇਸ ਇਲਾਕੇ ਦੇ ਵਿੱਚ। ਜੇ ਕਹਿ ਲਈਏ ਪ੍ਰਸ਼ਾਸਨ ਦਾ ਅਧਿਕਾਰੀ ਕੋਈ ਨਹੀਂ ਪਹੁੰਚਿਆ ਇੱਥੇ, ਕਿਸੇ ਵੱਲੋਂ ਵੀ ਕੋਈ ਬਾਤ ਨਹੀਂ ਪੁੱਛੀ ਗਈ ਇਹਨਾਂ ਪਿੰਡਾਂ ਦੀ। ਲੇਕਿਨ ਹਾਲਾਤ ਤੁਸੀਂ ਵੇਖ ਸਕਦੇ ਹੋ, ਪਾਣੀ ਦਾ ਖੰਭੇ ਇਹ ਇਹ ਦੇਖ ਸਕਦਾ, ਪਾਣੀ ਦੇ ਵਿੱਚ ਜਿਹੜੇ ਖੰਭੇ ਡੁੱਬੇ ਹੋਏ ਨੇ, ਜਿਹੜੇ ਲਾਈਟਾਂ ਦੀਆਂ ਤਾਰਾਂ ਜਿਹੜੀਆਂ ਹੈਗੀਆਂ ਨੇ ਉਹ ਕਿਸ ਤਰ੍ਹਾਂ ਦੇ ਨਾਲ, ਅਹ ਤੇ ਉੱਥੇ ਹੀ ਲੋਕ ਜਿਹੜੇ ਨੇ ਘਰਾਂ ਦੇ ਵਿੱਚ ਛੱਤਾਂ ਦੇ ਉੱਤੇ ਚੜੇ ਹੋਏ ਨੇ, ਖੋਰੇ ਕੋਈ ਸਾਰੀ ਪੁੱਛ ਲੇ, ਕੋਈ ਸਾਡੀ ਮਦਦ ਹੀ ਕਰ ਦੇ, ਤਾਂ ਮਦਦ ਦੀ ਗੁਹਾਰ ਜਿਹੜੀ ਆ ਲਗਾਈ ਜਾ ਰਹੀ ਹੈ। ਲੇਕਿਨ ਉੱਥੇ ਹੀ ਆਪਣੇ ਸਹਿਯੋਗੀ ਨੂੰ ਕਹੂੰਗਾ ਜਿਹੜੀ ਇਹ ਰੋਡ ਦੀ ਤਸਵੀਰ, ਇਹ ਜਿਹੜੀ ਰੋਡ ਦੀ ਤਸਵੀਰ ਜਿਹੜੀ ਆ ਸਾਂਝੀ ਕੀਤੀ ਜਾਵੇ ਕਿ ਉਹ ਟਰੈਕਟਰ ਦੀ ਕਿੱਦਾਂ ਮਦਦ ਇੱਥੇ ਕੀਤੀ ਜਾਣੀ ਹੈ। ਤਾਂ ਇਹ ਤਸਵੀਰਾਂ ਲਗਾਤਾਰ ਜਗਬਾਣੀ ਟੀਵੀ ਤੇ ਗਰਾਊਂਡ ਜ਼ੀਰੋ ਤੋਂ ਰਿਪੋਰਟ ਸਾਂਝੀ ਕਰ ਰਹੇ ਹਾਂ ਰਮਦਾਸ ਨੇੜਿਓਂ। ਤਾਂ ਇਸੇ ਤਰ੍ਹਾਂ ਦੇ ਨਾਲ ਬਣੇ ਰਹੋ ਜਗਬਾਣੀ ਟੀਵੀ ਦੇ ਨਾਲ, ਤੁਹਾਡੇ ਨਾਲ ਅੱਜ ਕੱਲੀ ਕੱਲੀ ਤਸਵੀਰ ਇਸ ਨਾਲ ਇਲਾਕਿਆਂ ਦੀ ਸਾਂਝੀ ਕਰਦੇ ਰਵਾਂਗੇ। ਕੱਲੇ ਕੱਲੇ ਇਲਾਕਿਆਂ 'ਚ, ਚਾਹੇ ਤਰਨਤਾਰਨ ਦੀ ਗੱਲ ਕਰ ਲਈਏ, ਪਠਾਨਕੋਟ ਦੀ ਗੱਲ ਕਰ ਲਈਏ, ਅਜਨਾਲੇ ਦੀ ਗੱਲ ਕਰ ਲਈਏ, ਰਮਦਾਸ, ਡੇਰਾ ਬਾਬਾ ਨਾਨਕ ਦੀ, ਤਾਂ ਕੱਲੇ ਕੱਲੇ ਇਲਾਕੇ 'ਚ ਜਾ ਕੇ ਤੁਹਾਡੇ ਨਾਲ ਕਵਰੇਜ ਜਿਹੜੀ ਆ ਸਾਂਝੀ ਕਰਦੇ ਰਵਾਂਗੇ, ਤਾਂ ਜੋ ਤੁਹਾਨੂੰ ਵੀ ਪਤਾ ਲੱਗ ਸਕੇ ਕਿ ਪੰਜਾਬ ਦਾ ਇਸ ਵਕਤ ਮੌਕੇ ਦੇ ਕੀ ਹਾਲਾਤ ਬਣੇ ਹੋਏ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਲਸ਼ੇ ਸੁਨਕ, ਜਗਬਾਣੀ ਟੀਵੀ, ਰਮਦਾਸ।
ਅਸੀਂ ਇਸ ਮੌਜੂਦ ਹੈਗੇ ਆ ਰਮਦਾਸ ਦੇ ਨੇੜੇ, ਦੱਸ ਦਈਏ ਕਿ ਹਾਈਵੇ ਦੇ ਉੱਤੇ ਮੌਜੂਦ ਆ। ਪਾਣੀ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਵਧਿਆ ਹੋਇਆ ਤੇ ਇੱਕ ਤਰਫਾ ਗੁਰੂ ਘਰ ਦੀ ਸੰਗਤ ਜਿਹੜੀ ਹੈ ਇੱਥੇ ਪਹੁੰਚ ਚੁੱਕੀ ਹੈ ਸੇਵਾ ਕਰਨ ਵਾਸਤੇ, ਤਾਂ ਉਹਨਾਂ ਦੀਆਂ ਵੀ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਇੱਥੇ ਜੋ ਬਾਬਾ ਜੀ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਕਾਫੀ ਮਾੜੇ ਹਾਲਾਤ ਇੱਥੇ ਦੇਖਣ ਨੂੰ ਮਿਲ ਰਹੇ ਨੇ। ਇੱਕ ਟਰੈਕਟਰ ਤੱਕ ਜੋ ਹੈ ਰੋਡ ਦੇ ਉੱਤੇ ਫਸਿਆ ਪਿਆ, ਪੂਰਾ ਪੂਰਾ ਪਾਣੀ ਦੀ ਚਪੇਟ 'ਚ ਹੈਗਾ, ਲੋਕ ਆਪਣੇ ਘਰਾਂ 'ਚ ਬੰਦ ਨੇ। ਤੁਸੀਂ ਕੀ ਸੇਵਾ?
ਕਾਰ ਸੇਵਾ ਗੁਰੂ ਕਾ ਬਾਗ ਬਾਬਾ ਹੀ ਰੰਗ ਬਾਬਾ ਲੱਖਾ ਸਿੰਘ ਜਹੇਦਾਰ ਬਾਬਾ ਸਤਨਾਮ ਸਿੰਘ ਜੀ, ਉਹਨਾਂ ਵੱਲੋਂ ਲੰਗਰ ਦੀ ਸੇਵਾ ਪਰਸੋਂ ਤੋਂ ਚੱਲਣ ਰਹੀ ਆ। ਲੰਗਰ ਪ੍ਰਸ਼ਾਦਾ ਪਾਣੀ ਪਕਾ ਕੇ ਚਾਰ ਡੰਗਰਾਂ ਤੇ ਜਲ ਪਾਣੀ ਲੈ ਕੇ ਪਿੰਡਾਂ 'ਚ ਪਹੁੰਚਣ ਡਿਆ। ਕਾਰ ਸੇਵਾ ਗੁਰੂ ਕੇ ਬਾਗ ਵਾਲੇ ਬਾਬਾ ਸਤਨਾਮ ਸਿੰਘ ਜੀ, ਉਹਨਾਂ ਦੀ ਅਗਵਾਈ ਹੇਠ ਲੰਗਰ ਚੱਲਣ ਡਿਆ ਜੀ।
ਵਾਹਿਗੁਰੂ ਜੀ, ਕਾਫੀ ਮਾੜੇ ਹਾਲਾਤ ਇਹਨਾਂ ਪਿੰਡਾਂ ਦੇ ਹੈਗੇ ਆ। ਪਿੰਡ ਵਾਸੀਆਂ ਦਾ ਕਹਿਣਾ ਇੱਥੇ ਪਹਿਲਾਂ ਕਿਸੇ ਵੱਲੋਂ ਪਹੁੰਚ ਨਹੀਂ ਕੀਤੀ ਗਈ ਤਿੰਨ ਦਿਨਾਂ 'ਚ।
ਇਹ ਹੁਣ ਅੱਜ ਹੀ ਆਏ ਇੱਧਰ ਜੀ, ਕੱਲ ਆਏ ਹਾਂ, ਕੱਲ ਲੰਘਿਆ ਨਹੀਂ ਗੱਗੋਮਾਹਲ ਤੋਂ ਪਿਛਾਂਹ ਮੁੜ ਗਏ ਹਾਂ। ਅੱਜ ਹੁਣ ਇੱਧਰ ਲੈ ਕੇ ਆਏ ਹਾਂ ਰਾਸ਼ਨ ਪਾਣੀ। ਕੱਲ ਪਾਣੀ ਬਹੁਤ ਜ਼ਿਆਦਾ ਸੀ, ਇੱਧਰ ਨਹੀਂ ਆਇਆ ਗਿਆ। ਹੁਣ ਗਾਂਹ ਚੱਲੇ ਹਾਂ ਰਮਦਾਸ ਤੱਕ ਲੰਗਰ ਪਾਣੀ ਲੈ ਕੇ। ਬਾਬਾ ਸਤਨਾਮ ਸਿੰਘ ਜੀ ਆਪ ਦੀ ਰਹਿ ਇੱਧਰ ਲੋਪੋ ਵਾਲੇ ਬੰਨੇ, ਭਿੰਡੀਆਂ ਵਾਲੇ ਬੰਨੇ ਡਹਿ ਵਰਤਾਉਣ ਲੰਗਰ। ਬਾਬਾ ਸਤਨਾਮ ਸਿੰਘ ਗੁਰੂ ਕੇ ਬਾਗ ਵਾਲੇ, ਬਾਬਾ ਜਗੀਰ ਸਿੰਘ ਜੀ, ਬਾਬਾ ਕਿਰਪਾਲ ਸਿੰਘ ਜੀ, ਸਾਰੇ ਡਹਿ ਲੰਗਰ ਦੀ ਸੇਵਾ ਕਰਨਾ। ਭਾਈ ਮਾਨ ਸਾਹਿਬ ਟਾਂਡੇ ਉੱਥੇ ਡੰਗਰਾਂ ਤੇ ਚਾਰ ਲੱਦਣ ਡਿਆ, ਉੱਥੇ ਅੱਗੇ ਘੱਲਣ ਚਾਰ ਡੰਗਰਾਂ ਤੇ। ਕਾਰ ਸੇਵਾ ਗੁਰੂ ਕੇ ਬਾਗ ਵਾਲੇ।
ਪ੍ਰਸ਼ਾਸਨ ਅਕਸਰ ਕਹਿੰਦਾ ਕਿ ਅਸੀਂ ਜਿਹੜਾ ਕੰਮ ਕਰ ਰਹੇ ਹਾਂ, ਲੇਕਿਨ ਹਾਲਾਤ ਤੁਹਾਨੂੰ ਕੀ ਲੱਗਦੇ ਨੇ?
ਬਹੁਤ ਮਾੜੇ ਆ ਜੀ, ਬਹੁਤ ਪਾਣੀ ਵਧਣ ਡਿਆ ਕੱਲ ਦਾ ਬਹੁਤ ਜ਼ਿਆਦਾ। ਕੋਈ ਮੁਲਾਜ਼ਮ ਆਇਆ ਨਹੀਂ, ਸੜਕਾਂ ਤੇ ਪਹੁੰਚਿਆ ਨਹੀਂ ਆ। ਤੇ ਜਿਹੜੇ ਸ਼ਾਮਾਂ ਨੂੰ ਆਉਂਦੇ ਉਹ ਚੱਲ ਜਾਂਦੇ, ਫਿਰ ਉਹ ਫੋਟੋਆਂ ਲਵਾ ਕੇ ਚੱਲ ਜਾਂਦੇ ਆ। ਫੋਟੋਆਂ ਲਵਾਉਣ ਆਉਂਦੇ ਮੰਤਰੀ, ਫੋਟੋਆਂ ਲਵਾਉਣ ਆਉਂਦੇ ਆ, ਫੋਟੋਆਂ ਲਵਾ ਕੇ ਚੱਲ ਜਾਂਦੇ ਆ। ਦਸ ਕੁ ਮਿੰਟ ਆਉਂਦੇ ਫੋਟੋਆਂ ਲਵਾਉਣ, ਫੋਟੋਆਂ ਲਵਾ ਕੇ ਫਿਰ ਚੱਲ ਜਾਂਦੇ ਸਾਰੇ।
ਕੀ ਲੱਗਦਾ ਕਿ ਕਿੰਨੇ ਇੰਨੇ ਮਾੜੇ ਹਾਲਾਤਾਂ ਦੇ ਵਿੱਚ ਆਪਣਾ ਆਪ ਜਾਂ ਪਿੰਡ ਨੂੰ ਸਾਂਭਣਾ ਕਿੰਨਾ ਔਖਾ ਹੋ?
ਬਹੁਤ ਮਾੜਾ ਜੀ, ਆਪਣਾ ਆਪ ਨਹੀਂ ਸਾਂਭਿਆ ਜਾਂਦਾ ਘਰਾਂ ਵਾਲਿਆਂ ਤੋਂ। ਤੇ ਆ ਚੜੇ ਕੋਠਿਆਂ ਚੜੇ ਆ, ਬੇੜੀ ਵੀ ਨਹੀਂ ਆਉਂਦੀ ਪਿੰਡਾਂ, ਬੇੜੀਆਂ ਦੇ ਫੋਨ ਕਰਨ ਡਏ ਪਿੰਡਾਂ ਵਾਲੇ, ਸਾਨੂੰ ਕੱਢ ਕੇ ਖੜੋ, ਫਸੇ ਡੇਰਿਆਂ ਦੇ। ਕੋਈ ਬੇੜੀਆਂ ਨਹੀਂ ਜਾਣ ਡੀਆਂ, ਇੱਕ ਦੋ ਬੇੜੀਆਂ ਸਾਰੇ ਹਲਕੇ 'ਚ, ਅਜਨਾਲੇ ਹਲਕੇ 'ਚ ਕੋਈ ਬੇੜੀ ਨਹੀਂ ਜਾਣ ਡਈ, ਇੱਕ ਦੋ ਬੇੜੀਆਂ, ਉਹ ਵੀ ਮੰਤਰੀ ਆ ਵੀ ਲਈ ਫਿਰਦਾ ਆ।
ਕੋਈ ਵੀ ਨਹੀਂ ਪਹੁੰਚ ਪਾ ਰਿਹਾ ਉੱਥੇ।
ਮੰਤਰੀ ਚੜ੍ਹ ਕੇ ਫੋਟੋਆਂ ਲਵਾਉਣ ਡਏ ਉਹਨਾਂ ਦੇ।
ਤਾਂ ਬਾਬਾ ਜੀ, ਮਨ ਨੂੰ ਡਰ ਨਹੀਂ ਲੱਗਦਾ ਕਿ ਇੰਨਾ ਪਾਣੀ 'ਚ ਜਾ ਰਹੇ?
ਇਹ ਗੁਰੂ ਸਾਹਿਬ ਦਾ ਉਹਦੀ ਮਿਹਰ ਹੈ, ਜਾਣ ਡਏ ਨੇ, ਉਤਰਾ ਕੌਣ ਜਾਂਦਾ ਆ। ਸੰਗਤਾਂ ਆਈਆਂ ਸਾਰੇ ਇਲਾਕੇ ਦੀਆਂ, ਰਹੀਆਂ ਸੇਵਾ ਕਰਨ।
ਸੂਬਿਆਂ ਦੇ ਵਿੱਚ ਜਦੋਂ ਇਹੋ ਜਿਹੇ ਹਾਲਾਤ ਬਣਦੇ ਨੇ ਤਾਂ ਰਾਸ਼ਨ ਪਾਣੀ ਜਿਹੜਾ ਮਹਿੰਗਾ ਕਰ ਦਿੱਤਾ ਜਾਂਦਾ, ਲੇਕਿਨ ਇੱਕ ਪੰਜਾਬ ਹੀ ਆ ਜਿੱਥੇ ਕਿ ਹਾਲਾਤ ਇਹੋ ਜਿਹੇ ਨੇ, ਜੇਕਰ ਇਹੋ ਜਿਹੀ ਜੋ ਮਾਹੌਲ ਬਣਦਾ ਹੈ ਤਾਂ ਉਸ ਮੌਕੇ ਦੇ ਉੱਤੇ ਜਿਹੜੀ ਆ ਲੰਗਰ ਤੇ ਲੰਗਰ ਲੱਗਦੇ ਨੇ, ਸੇਵਾ ਤੇ ਸੇਵਾ ਨੌਜਵਾਨ ਕਰਦੇ।
ਇਹੋ ਇਲਾਕਾ ਸਿੱਖ ਕੌਮ ਹੀ ਡਈ ਸਾਰਾ ਕੰਮ ਕਰਨਾ, ਤੇ ਸਿੱਖ ਨੂੰ ਫਿਰ ਮਾੜਾ ਆਂਦੇ ਆ, ਤੇ ਪੱਗਾਂ ਵਾਲਿਆਂ ਦੇ ਮਾੜੇ ਆ। ਪੱਗਾਂ ਵਾਲੇ ਬਾਹਰ ਆਵੇ, ਹਿਮਾਚਲ ਜਾਵੇ ਕੋਈ ਹੋਵੇ, ਉਧਰ ਲੰਗਰ ਲੈ ਕੇ ਪੱਗਾਂ ਵਾਲੇ ਜਾਂਦੇ ਆ, ਤੇ ਪੱਗਾਂ ਵਾਲਿਆਂ ਫਿਰ ਉਹ ਮਾੜਾ ਆਂਦੇ ਆ, ਪੱਗਾਂ ਵਾਲੇ ਅੱਤਵਾਦੀ ਆ।
ਟਾਰਗੇਟ ਪੰਜਾਬੀਆਂ ਨੂੰ ਟਾਰਗੇਟ ਕੀਤਾ।
ਹਾਂਜੀ, ਇਹਨਾਂ ਨੂੰ ਸਾਰਾ ਕੁਝ ਇਹਨਾਂ ਨੂੰ ਕੀਤਾ ਜਾਂਦਾ ਪੰਜਾਬੀਆਂ ਨੂੰ। ਇਹ ਕਾਰ ਸੇਵਾ ਗੁਰੂ ਕਾ ਬਾਗ ਬਾਬਾ ਸਤਨਾਮ।
ਪਾਣੀ ਦੇ ਪਾਣੀ ਲੈ ਕੇ ਆਏ ਇਸ ਪਿੰਡ ਵਾਸਤੇ, ਸੋਬਿਆ ਦੇ ਕੋਟਲੀ ਜ਼ਮੀਨ ਵਾਸਤੇ।
ਕੀ ਕੀ ਲੈ ਕੇ ਆਏ ਹੋ?
ਆ ਪਾਣੀ ਆ, ਚਾਰ ਆ, ਪ੍ਰਸ਼ਾਦਾ ਪਾਣੀ ਆ, ਜੋ ਰਸਤੇ ਗਈ ਲੰਗਰ ਦੀ ਲੈ ਕੇ ਆਏ ਆ ਸੰਗਤ ਵਾਸਤੇ। ਪਾਣੀ ਦੇ ਮਗਰ ਦੀ ਗਈਆਂ ਗੱਡੀਆਂ ਹੋਰ ਨਹੀਂਆਂ ਵਰਤਾਉਣ, ਇਧਰੋਂ ਟਰਾਲੀ ਤੇ ਲਿਆਂਦਾ ਲੰਗਰ, ਗਾਂ ਗੱਡੀ ਨੀ ਲੰਘਣ।
ਪਹੁੰਚਣਾ ਥੋੜਾ ਔਖਾ ਹੋ ਰਿਹਾ ਵਾ।
ਕਨੈਕਸ਼ਨ ਅੱਗੋਂ ਆਵਾਜਾਈ ਬੰਦ ਆ ਸਾਰੀ, ਇਹ ਹੁਣ ਲੈ ਕੇ ਚੱਲੇ ਆ। ਬੋਰਡ ਇੱਥੇ ਕੋਈ ਨਹੀਂ ਆਇਆ, ਇਹਨਾਂ ਪਿੰਡਾਂ ਬੋਰਡ ਚਾਹੀਦਾ ਇੱਥੇ।
ਤੁਸੀਂ ਇੱਥੇ ਅਮ, ਬਾਬਾ ਜੀ ਆਪਣੇ ਮੌਕੇ ਆਪਣੇ ਆਪਣੇ ਤੌਰ ਤੇ ਜਿਹੜਾ ਮੁਹੱਈਆ ਕਰਾਓ।
ਹਾਂਜੀ, ਕਰਾਂਗੇ ਜੀ, ਬੋਰਡ ਦਾ ਕਰਦੇ ਮੰਗ ਮੰਗੀ ਬੋਰਡ ਦੀ।
ਬੋਟ ਵੀ ਮੁਹੱਈਆ ਕਰਾ ਰਹੇ ਹੋ? ਇਹ ਤਸਵੀਰਾਂ ਲਗਾਤਾਰ ਤੁਸੀਂ ਵੇਖ ਸਕਦੇ ਹੋ, ਜਿਸ ਤਰ੍ਹਾਂ ਦੇ ਨਾਲ ਨੌਜਵਾਨ ਅੱਗੇ ਜਾਈ ਜਾਂਦੇ ਆ ਤਾਂ ਪਾਣੀ ਵੱਡੇ ਪੱਧਰ ਦੇ ਉੱਤੇ ਵੱਧਦਾ ਜਾ ਰਿਹਾ। ਪਾਣੀ ਇੰਨਾ ਜ਼ਿਆਦਾ ਹੈ ਕਿ ਅੱਗੇ ਜਾਣਾ ਬਹੁਤ ਔਖਾ ਹੋਇਆ ਪਿਆ, ਕਿਉਂਕਿ ਇਹ ਰੋਡ ਜਿਹੜੀ ਆ ਬਿਲਕੁਲ ਟੁੱਟੀ ਹੋਈ ਆ। ਤਾਂ ਸੰਗਤ ਸੇਵਾ ਕਰਦੀ ਦਿਖਾਈ ਦੇ ਰਹੀ ਹੈ ਇੱਥੇ, ਦੇਖ ਸਕਦੇ ਹੋ। ਇਹ ਪੰਜਾਬੀਆਂ ਦੀ ਤਸਵੀਰ ਸਾਂਝੀ ਕਰ ਰਹੇ ਆ ਪੰਜਾਬ ਦੀ, ਜਿੱਥੇ ਕਿ ਕੋਈ ਇਹੋ ਜਿਹੀ ਕੁਦਰਤੀ ਆਫਤ ਆਵੇ ਤਾਂ ਉੱਥੇ ਕਿਸ ਤਰ੍ਹਾਂ ਦੇ ਨਾਲ ਪੰਜਾਬੀ ਪੰਜਾਬੀ ਦੇ ਨਾਲ ਖੜਦਾ। ਜੋ ਅਗਰ ਕੋਈ ਵੀ ਦੇਸ਼ ਵਿਦੇਸ਼ ਤੋਂ ਆਉਂਦਾ ਜਾਂ ਇਹੋ ਜਿਹੇ ਮਾਹੌਲ ਦੇ ਵਿੱਚ ਫਸਦਾ ਤਾਂ ਪੰਜਾਬ ਪੰਜਾਬੀਅਤ ਕਿਸ ਤਰ੍ਹਾਂ ਦੇ ਨਾਲ ਉਹਨਾਂ ਦੇ ਨਾਲ ਅੱਗੇ ਵੱਧ ਕੇ ਜਿਹੜੀ ਆ ਸੇਵਾ ਕਰਦੀ ਆ, ਮਦਦ ਕਰਦੀ ਆ। ਇਹ ਦੇਖ ਸਕਦੇ ਹੋ, ਬਿਨਾਂ ਕਿਸੇ ਡਰ ਖੌਫ ਤੋਂ ਜੋ ਨੌਜਵਾਨ ਨੇ ਉਹ ਜਿਹੜਾ ਇੱਕ ਟਰੈਕਟਰ ਫਸਿਆ ਹੋਇਆ, ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਉਹ ਟਰੈਕਟਰ ਦਿਖਾਇਆ ਜਾਵੇ ਜੋ ਫਸਿਆ ਹੋਇਆ, ਉਸ ਨੂੰ ਕੱਢਣ ਵਾਸਤੇ ਇੱਥੇ ਨੌਜਵਾਨ ਜਿਹੜੇ ਨੇ ਵੱਡੇ ਪੱਧਰ ਤੇ ਇਕੱਠੇ ਹੋ ਕੇ ਗਾਂਹ ਜਾ ਉਹਨੂੰ ਕੱਢ ਕੇ ਲਿਆਉਣਗੇ। ਤਾਂ ਜਿਹੜੇ ਘਰ ਅਗਲੇ ਬੰਨੇ ਹੈਗੇ ਆ, ਜਿਹੜੇ ਦਰਿਆ ਨੇੜੇ ਪੈਂਦੇ ਆ, ਤਾਂ ਉਹਨਾਂ ਨੂੰ ਜੋ ਲੰਗਰ ਦੀ ਰਸਦ ਜਿਹੜੀ ਆ ਉਹ ਪਹੁੰਚਾਈ ਜਾ ਰਹੀ ਆ। ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਪਿੱਛੇ ਤਰਫਾ ਜੋ ਨੌਜਵਾਨ ਨੇ ਉਹ ਵੀ ਸਾਂਝੇ ਕੀਤੇ। ਨਾਲ ਦੀ ਨਾਲ ਇਹ ਪਾਣੀ ਦੇਖ ਸਕਦੇ ਹੋ ਲਗਾਤਾਰ ਵੱਧ ਰਿਹਾ, ਇਹ ਪਾਣੀ ਜੋ ਹੈ ਲਗਾਤਾਰ ਵੱਧ ਰਿਹਾ। ਡਰ ਦਾ ਮਾਹੌਲ ਬਣਿਆ, ਲੇਕਿਨ ਪੁੱਛਣ ਲਈ ਕੋਈ ਵੀ ਨਹੀਂ ਗਿਆ ਇਸ ਇਲਾਕੇ ਦੇ ਵਿੱਚ। ਜੇ ਕਹਿ ਲਈਏ ਪ੍ਰਸ਼ਾਸਨ ਦਾ ਅਧਿਕਾਰੀ ਕੋਈ ਨਹੀਂ ਪਹੁੰਚਿਆ ਇੱਥੇ, ਕਿਸੇ ਵੱਲੋਂ ਵੀ ਕੋਈ ਬਾਤ ਨਹੀਂ ਪੁੱਛੀ ਗਈ ਇਹਨਾਂ ਪਿੰਡਾਂ ਦੀ। ਲੇਕਿਨ ਹਾਲਾਤ ਤੁਸੀਂ ਵੇਖ ਸਕਦੇ ਹੋ, ਪਾਣੀ ਦਾ ਖੰਭੇ ਇਹ ਇਹ ਦੇਖ ਸਕਦਾ, ਪਾਣੀ ਦੇ ਵਿੱਚ ਜਿਹੜੇ ਖੰਭੇ ਡੁੱਬੇ ਹੋਏ ਨੇ, ਜਿਹੜੇ ਲਾਈਟਾਂ ਦੀਆਂ ਤਾਰਾਂ ਜਿਹੜੀਆਂ ਹੈਗੀਆਂ ਨੇ ਉਹ ਕਿਸ ਤਰ੍ਹਾਂ ਦੇ ਨਾਲ, ਅਹ ਤੇ ਉੱਥੇ ਹੀ ਲੋਕ ਜਿਹੜੇ ਨੇ ਘਰਾਂ ਦੇ ਵਿੱਚ ਛੱਤਾਂ ਦੇ ਉੱਤੇ ਚੜੇ ਹੋਏ ਨੇ, ਖੋਰੇ ਕੋਈ ਸਾਰੀ ਪੁੱਛ ਲੇ, ਕੋਈ ਸਾਡੀ ਮਦਦ ਹੀ ਕਰ ਦੇ, ਤਾਂ ਮਦਦ ਦੀ ਗੁਹਾਰ ਜਿਹੜੀ ਆ ਲਗਾਈ ਜਾ ਰਹੀ ਹੈ। ਲੇਕਿਨ ਉੱਥੇ ਹੀ ਆਪਣੇ ਸਹਿਯੋਗੀ ਨੂੰ ਕਹੂੰਗਾ ਜਿਹੜੀ ਇਹ ਰੋਡ ਦੀ ਤਸਵੀਰ, ਇਹ ਜਿਹੜੀ ਰੋਡ ਦੀ ਤਸਵੀਰ ਜਿਹੜੀ ਆ ਸਾਂਝੀ ਕੀਤੀ ਜਾਵੇ ਕਿ ਉਹ ਟਰੈਕਟਰ ਦੀ ਕਿੱਦਾਂ ਮਦਦ ਇੱਥੇ ਕੀਤੀ ਜਾਣੀ ਹੈ। ਤਾਂ ਇਹ ਤਸਵੀਰਾਂ ਲਗਾਤਾਰ ਜਗਬਾਣੀ ਟੀਵੀ ਤੇ ਗਰਾਊਂਡ ਜ਼ੀਰੋ ਤੋਂ ਰਿਪੋਰਟ ਸਾਂਝੀ ਕਰ ਰਹੇ ਹਾਂ ਰਮਦਾਸ ਨੇੜਿਓਂ। ਤਾਂ ਇਸੇ ਤਰ੍ਹਾਂ ਦੇ ਨਾਲ ਬਣੇ ਰਹੋ ਜਗਬਾਣੀ ਟੀਵੀ ਦੇ ਨਾਲ, ਤੁਹਾਡੇ ਨਾਲ ਅੱਜ ਕੱਲੀ ਕੱਲੀ ਤਸਵੀਰ ਇਸ ਨਾਲ ਇਲਾਕਿਆਂ ਦੀ ਸਾਂਝੀ ਕਰਦੇ ਰਵਾਂਗੇ। ਕੱਲੇ ਕੱਲੇ ਇਲਾਕਿਆਂ 'ਚ, ਚਾਹੇ ਤਰਨਤਾਰਨ ਦੀ ਗੱਲ ਕਰ ਲਈਏ, ਪਠਾਨਕੋਟ ਦੀ ਗੱਲ ਕਰ ਲਈਏ, ਅਜਨਾਲੇ ਦੀ ਗੱਲ ਕਰ ਲਈਏ, ਰਮਦਾਸ, ਡੇਰਾ ਬਾਬਾ ਨਾਨਕ ਦੀ, ਤਾਂ ਕੱਲੇ ਕੱਲੇ ਇਲਾਕੇ 'ਚ ਜਾ ਕੇ ਤੁਹਾਡੇ ਨਾਲ ਕਵਰੇਜ ਜਿਹੜੀ ਆ ਸਾਂਝੀ ਕਰਦੇ ਰਵਾਂਗੇ, ਤਾਂ ਜੋ ਤੁਹਾਨੂੰ ਵੀ ਪਤਾ ਲੱਗ ਸਕੇ ਕਿ ਪੰਜਾਬ ਦਾ ਇਸ ਵਕਤ ਮੌਕੇ ਦੇ ਕੀ ਹਾਲਾਤ ਬਣੇ ਹੋਏ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਲਕਸ਼ੇ ਸੁਨਕ, ਜਗਬਾਣੀ ਟੀਵੀ, ਰਮਦਾਸ।